ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ, ਸ਼੍ਰੋਮਣੀ ਕਮੇਟੀ ਨੇ ਐਸਜੀਪੀਸੀ ਦੀ ਕਬੱਡੀ ਟੀਮ ਦਾ ਆਉਣ ਵਾਲੇ ਸੈਸ਼ਨ ਦੋ ਹਜ਼ਾਰ ਪੱਚੀ ਦੇ ਲਈ ਐਲਾਨ ਕਰ ਦਿੱਤਾ ਹੈ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ, ਮੈਂਬਰ ਅਮਰਜੀਤ ਸਿੰਘ ਭਲਾਈਪੁਰ ਅਤੇ ਸਕੱਤਰ ਖੇਡ ਤਜਿੰਦਰ ਸਿੰਘ ਪੱਡਾ ਨੇ ਟੀਮ ਐਲਾਨਦਿਆਂ ਕਬੱਡੀ ਖਿਡਾਰੀਆਂ ਦੀਆਂ ਨਵੀਆਂ ਜਰਸੀਆਂ ਵੀ ਜਾਰੀ ਕਰ ਦਿੱਤੀਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਸਿੱਖ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਹਾਕੀ ਅਕੈਡਮੀ ਅਤੇ ਕਬੱਡੀ ਅਕੈਡਮੀ ਰਾਹੀਂ ਖਿਡਾਰੀ ਤਿਆਰ ਕਰਨ ਦੇ ਨਾਲ-ਨਾਲ ਸਿੱਖ ਨੌਜਵਾਨਾਂ ਨੂੰ ਮਾਰਸ਼ਲ ਆਰਟ ਗੱਤਕੇ ਦੀ ਸਿਖਲਾਈ ਵੀ ਦਿੱਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਕਬੱਡੀ ਖਿਡਾਰੀਆਂ ਦੇ ਵੱਲੋਂ ਹਰ ਸਾਲ ਵੱਡੀਆਂ ਮੱਲਾਂ ਮਾਰੀਆਂ ਜਾਂਦੀਆਂ ਨੇ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਸ ਸਾਲ ਦੇ ਆਉਣ ਵਾਲੇ ਸੈਸ਼ਨ ਦੇ ਲਈ ਕਬੱਡੀ ਟੀਮ ਦਾ ਅੱਜ ਐਲਾਨ ਵੀ ਕਰ ਦਿੱਤਾ ਗਿਆ ਹੈ। ਸਰਦਾਰ ਮੇਜਰ ਸਿੰਘ ਸਹੇੜੀ ਕੋਚ ਦੀ ਨਿਗਰਾਨੀ ਹੇਠ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਇਸ ਨੂੰ ਖੇਡਿਆ ਜਾਵੇਗਾ ਤੇ ਇਸ ਟੀਮ ਦੇ ਵਿੱਚ ਭੁਪਿੰਦਰ ਸਿੰਘ ਭਿੰਦਾ ਮੂਲੇਵਾਲ ਨੂੰ ਕਪਤਾਨ ਅਤੇ ਕੁਲਦੀਪ ਸਿੰਘ ਸ਼ਿਕਾਰ ਮਾਛੀਆਂ ਤੇ ਜਰਮਨਜੀਤ ਸਿੰਘ ਬਲਪੁਰੀਆ ਨੂੰ ਉਪ ਕਪਤਾਨ ਬਣਾਇਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਗੁਰੂ ਘਰਾਂ ਦਾ ਪ੍ਰਬੰਧ ਕਰਦੀ ਹੈ, ਉੱਥੇ ਐਜੂਕੇਸ਼ਨ ਦੇ ਵੱਡੇ ਅਦਾਰੇ ਆ ਤੇ ਇੱਦਾਂ ਹੀ ਹੈਲਥ ਦੇ ਜਿਹੜੇ ਵੱਡੇ ਅਦਾਰੇ ਆ, ਜਿਹੜੇ ਹੈਲਥ ਦੇ ਤੌਰ ਤੇ ਸੇਵਾ ਕਰਦੀ ਹੈ। ਤੇ ਉਹਦੇ ਤੋਂ ਅੱਗੇ ਵੱਧ ਕੇ ਸ਼੍ਰੋਮਣੀ ਕਮੇਟੀ ਨੇ ਸਪੋਰਟਸ ਵੱਲ ਵੀ ਧਿਆਨ ਦਿੱਤਾ ਹੈ। ਇੱਥੇ ਸਾਡੀਆਂ ਟੀਮਾਂ ਜਿਹੜੀਆਂ, ਭਾਵੇਂ ਉਹ ਗੱਤਕਾ ਗੱਤਕੇ ਦੀ ਟੀਮ ਆ, ਮਾਰਸ਼ਲ ਆਰਟ ਆ ਸਾਡਾ, ਤੇ ਉਹਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ। ਇੱਦਾਂ ਹੀ ਹਾਕੀ ਦੇ ਵਿੱਚ ਸਾਡੇ ਜਿਹੜੇ ਖਿਡਾਰੀ ਆ, ਉਹ ਨੈਸ਼ਨਲ ਦੇ ਵਿੱਚ ਵੀ ਖੇਡ ਆਏ ਆ। ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ ਕਬੱਡੀ ਪੰਜਾਬ ਦੀ, ਉਹਦੇ ਤਹਿਤ ਸਾਡੀ ਟੀਮ ਸਾਰੀ ਇੱਥੇ ਨਾਲ ਹੈਗੀ ਆ। ਤੇ ਉਸ ਟੀਮ ਨੇ ਸਿੱਖੀ ਸਰੂਪ ਨੂੰ ਰੱਖਦੇ ਹੋਏ ਵੀ ਵੱਡੀਆਂ ਮੱਲਾਂ ਜਿਹੜੀਆਂ ਉਹ ਮਾਰੀਆਂ। ਅੱਜ ਜਿਹੜਾ ਸੈਸ਼ਨ ਜਿਹੜਾ ਅਗਲਾ ਸੈਸ਼ਨ ਜਿਹੜਾ ਸ਼ੁਰੂ ਹੋ ਰਿਹਾ ਕਬੱਡੀ ਦਾ, ਉਹਦੇ ਤਹਿਤ ਅਸੀਂ ਜਿਹੜੀ ਅੱਜ ਉਹਨਾਂ ਦੀ ਡਰੈਸ ਜਿਹੜੀ ਆ ਉਹ ਰਿਲੀਜ਼ ਕੀਤੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜਦੋਂ ਸਿੱਖੀ ਸਰੂਪ ਦੇ ਵਿੱਚ ਕਿਸੇ ਵੀ ਗੇਮ ਦੇ ਵਿੱਚ ਬੱਚੇ ਖੇਡਦੇ ਆ ਤੇ ਫਿਰ ਧਰਮ ਨੂੰ ਵੀ ਉਤਸ਼ਾਹ ਮਿਲਦਾ ਤੇ ਕੌਮ ਨੂੰ ਵੀ ਚੜ੍ਹਦੀ ਕਲਾ ਮਿਲਦੀ ਹੈ। ਤੇ ਮੈਂ ਤੇ ਫਿਰ ਨਸ਼ਿਆਂ ਤੋਂ ਵੀ ਜਿਹੜਾ ਜਿਹੜੇ ਉਹ ਬਚਦੇ ਆ, ਕਿਉਂਕਿ ਜਦੋਂ ਕੋਈ ਵੀ ਪਲੇਅਰ ਆ ਜਾਂ ਬੱਚਾ ਆ, ਨੌਜਵਾਨ ਆ, ਤੇ ਜਦੋਂ ਗਰਾਊਂਡ ਦੇ ਵਿੱਚ ਚੱਲ ਜਾਂਦਾ ਤੇ ਗਰਾਊਂਡ ਵਿੱਚ ਜਾ ਕੇ ਫਿਰ ਉਹਦਾ ਇੰਟਰਸਟ ਜਿਹੜਾ ਗੇਮ ਵੱਲ ਬਣ ਜਾਂਦਾ, ਤੇ ਜਦੋਂ ਗੇਮ ਵੱਲ ਇੰਟਰਸਟ ਬਣ ਜਾਂਦਾ ਤੇ ਫਿਰ ਉਹ ਬੱਚਿਆਂ ਦੇ ਜਿਹੜੇ ਮਾੜੀਆਂ ਆਦਤਾਂ ਆ, ਉਹ ਮਾੜੀਆਂ ਆਦਤਾਂ ਵੀ ਭਾਵੇਂ ਨਸ਼ੇ ਆ ਤੇ ਭਾਵੇਂ ਦੂਸਰੀਆਂ ਮਾੜੀਆਂ ਆਦਤਾਂ, ਕਿਉਂਕਿ ਉਹਦਾ ਇੰਟਰਸਟ ਹੀ ਸਾਰਾ ਗਰਾਊਂਡ ਵੱਲ ਹੁੰਦਾ, ਤੇ ਫਿਰ ਉਹ ਮਾੜੀਆਂ ਆਦਤਾਂ ਤੋਂ ਵੀ ਜਿਹੜੇ ਉਹ ਬਚਦੇ ਆ। ਮੇਰੀ ਇਹ ਹੱਥ ਜੋੜ ਕੇ ਬੇਨਤੀ ਵੇ ਸਾਰੇ ਨੌਜਵਾਨ ਵੀਰਾਂ ਨੂੰ, ਬੱਚੀਆਂ ਨੂੰ ਤੇ ਬੱਚਿਆਂ ਨੂੰ ਕਿ ਆਪਾਂ ਵੱਧ ਤੋਂ ਵੱਧ ਸਪੋਰਟਸ ਵੱਲ ਆਈਏ, ਤੇ ਜਦੋਂ ਸਪੋਰਟਸ ਵੱਲ ਆਵਾਂਗੇ, ਖੇਡਾਂ ਵੱਲ ਆਵਾਂਗੇ ਤੇ ਆਪਣੀ ਤੰਦਰੁਸਤੀ ਵੀ, ਸਿਹਤ। ਮੈਂ ਇਹ ਵੀ ਕਹਿੰਦਾ ਕਿ ਪੰਜਾਬ ਦੀ ਧਰਤੀ ਤੇ ਜਦੋਂ ਪਿਛਲਾ ਸਮਾਂ ਸੀਗਾ, ਅੱਜ ਤਾਂ ਬੱਚੇ ਬਹੁਤ ਬਾਹਰ ਚਲ ਗਏ, ਪਿਛਲਾ ਸਮਾਂ ਸੀਗਾ ਤਾਂ ਉਹਦੇ ਵਿੱਚ ਦਿਖਦਾ ਹੁੰਦਾ ਸੀ ਅਸੀਂ ਇੰਡੀਆ ਦੇ ਵਿੱਚ ਇੱਕ ਤਕੜੇ ਸਰੀਰ ਦੇ ਮਾਲਕ ਸੀਗੇ ਤੇ ਬਹੁਤ ਵੱਡੀਆਂ ਖੇਡਾਂ ਵਿੱਚ ਮੱਲਾਂ ਮਾਰਦੇ ਸੀ। ਤੇ ਮੈਨੂੰ ਉਹ ਦਿਨ ਜਿਹੜੇ ਦੁਬਾਰਾ ਆਪਾਂ ਨੂੰ ਤਿਆਰ ਕਰਨੇ ਚਾਹੀਦੇ ਆ ਤੇ ਬੱਚਿਆਂ ਨੂੰ ਖੇਡਾਂ ਵਿੱਚ ਪਾ ਕੇ ਆਪਾਂ ਜੇ ਉਹਨਾਂ ਦਾ ਜੀਵਨ ਜਿਹੜਾ ਉਹ ਤੰਦਰੁਸਤੀ ਬਣਾਈਏ ਤੇ ਬੱਚੇ ਜਿਹੜੇ ਹਮੇਸ਼ਾ ਮੱਲਾਂ ਮਾਰਨਗੇ ਤੇ ਕੌਮ ਦਾ, ਦੇਸ਼ ਦਾ ਨਾਂ ਰੋਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲ ਚੰਡੀਗੜ੍ਹ ਦੇ ਮੇਅਰ ਚੋਣਾਂ ਦੀ ਕਰ ਲੈਂਦੇ ਹਾਂ। ਅੱਜ ਚੰਡੀਗੜ੍ਹ ਸ਼ਹਿਰ ਨੂੰ ਨਵਾਂ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਮਿਲਣ ਜਾ ਰਿਹਾ ਹੈ। ਚੋਣ ਪ੍ਰਕਿਰਿਆ ਜਿਹੜੀ ਆ ਲਗਾਤਾਰ ਜਾਰੀ ਹੈ। ਇਸ ਵਾਰ ਮੇਅਰ ਦਾ ਅਹੁਦਾ ਮਹਿਲਾ ਦੇ ਲਈ ਰਾਖਵਾਂ ਰੱਖਿਆ ਗਿਆ। ਭਾਜਪਾ ਦੀ ਹਰਪ੍ਰੀਤ ਬਬਲਾ ਅਤੇ ਕਾਂਗਰਸ ਆਮ ਆਦਮੀ ਪਾਰਟੀ ਗੱਠਜੋੜ ਦੀ ਕੌਂਸਲਰ ਪ੍ਰੇਮ ਲਤਾ ਦੇ ਵਿਚਕਾਰ ਮੁਕਾਬਲਾ ਹੈ ਤੇ ਦੋਵਾਂ ਪਾਸਿਆਂ ਤੋਂ ਅਹੁਦਿਆਂ ਨੂੰ ਲੈ ਕੇ ਜੋੜ ਤੋੜ ਦੀ ਸਿਆਸਤ ਵੀ ਲਗਾਤਾਰ ਜਾਰੀ ਹੈ। ਇਸ ਦੇ ਲਈ ਕਾਂਟੇ ਦੀ ਟੱਕਰ ਹੋਣ ਦੀ ਸੰਭਾਵਨਾ ਵੀ ਹੈ, ਜਦੋਂ ਕਿ ਸੀਨੀਅਰ ਡਿਪਟੀ ਮੇਅਰ ਦੇ ਲਈ ਭਾਜਪਾ ਦੀ ਬਿਮਲਾ ਦੂਬੇ ਅਤੇ ਗੱਠਜੋੜ ਦੇ ਜਸਵੀਰ ਸਿੰਘ ਬੰਟੀ ਚੋਣ ਮੈਦਾਨ ਦੇ ਵਿੱਚ ਨੇ। ਡਿਪਟੀ ਮੇਅਰ ਦੇ ਲਈ ਭਾਜਪਾ ਦੇ ਲਖਬੀਰ ਬਿੱਲੂ ਅਤੇ ਗੱਠਜੋੜ ਤੋਂ ਤਰੁਣਾ ਮਹਿਤਾ ਵਿਚਾਲੇ ਮੁਕਾਬਲਾ ਹੈ ਤੇ ਸੇਵਾ ਮੁਕਤ ਜੱਜ ਜੈਸ਼੍ਰੀ ਠਾਕੁਰ, ਚੋਣ ਅਧਿਕਾਰੀ ਰਮਣੀਕ ਸਿੰਘ ਬੇਦੀ ਅਤੇ ਡਿਪਟੀ ਕਮਿਸ਼ਨਰ ਨਿਸ਼ਾਂਤ ਯਾਦਵ ਦੀ ਨਿਗਰਾਨੀ ਦੇ ਹੇਠ ਬੈਲਟ ਪੇਪਰ ਦੇ ਰਾਹੀਂ ਇਹ ਚੋਣਾਂ ਜਿਹੜੀਆਂ ਨੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਨਿਗਮ ਦਫ਼ਤਰ ਵਿਖੇ ਤਕਰੀਬਨ ਸਵੇਰੇ ਗਿਆਰਾਂ ਵਜੇ ਇਹ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਗਈ ਸੀ ਅਤੇ ਪੈਂਤੀ ਕੌਂਸਲਰਾਂ ਦੇ ਨਾਲ ਇੱਕ ਐਮਪੀ ਦੇ ਨਾਲ VOTING ਪ੍ਰਕਿਰਿਆ ਜਿਹੜੀ ਹੈ ਲਗਾਤਾਰ ਜਾਰੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਜਪਾ ਦੇ ਕੋਲ ਸੋਲਾਂ ਜਦਕਿ ਗੱਠਜੋੜ ਦੇ ਕੋਲ ਵੀਹ ਕੌਂਸਲਰ ਨੇ। ਭਾਜਪਾ ਨੂੰ ਬਹੁਮਤ ਦੇ ਲਈ ਤਿੰਨ ਹੋਰ ਵੋਟਰਾਂ ਦੀ ਲੋੜ ਪਵੇਗੀ। ਤਾਂ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਗੁਰਬਖਸ਼ ਰਾਵਤ ਸਾਬਕਾ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਵੋਟ ਪਾਉ ਰਹੇ ਨੇ ਅਤੇ ਪਹਿਲੀ ਵਾਰ ਚੋਣਾਂ ਦੇ ਵਿੱਚ ਗੜਬੜੀ ਕਾਰਨ ਨਿਗਮ ਚੋਣ ਦੇਸ਼ ਵਿਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਜਿਹੜਾ ਬਣੀ ਹੋਈ ਹੈ। ਤਾਂ ਕ੍ਰਾਸ VOTING, ਇਨਵੈਲਿਡ ਵੋਟਾਂ ਦਾ ਸਾਇਆ ਚੋਣ ਦੇ ਉੱਤੇ ਮੰਡਰਾ ਰਿਹਾ ਤੇ ਭਾਜਪਾ ਨੂੰ ਕ੍ਰਾਸ VOTING ਦੀ ਉਮੀਦ ਵੀ ਹੈ, ਜਦਕਿ ਗੱਠਜੋੜ ਨੂੰ ਡਰ ਹੈ ਕਿ ਕੁਝ ਨਾਰਾਜ਼ ਕੌਂਸਲਰ ਵੋਟਾਂ ਖਰਾਬ ਨਾ ਕਰ ਦੇਣ।
ਤਾਂ ਆਮ ਆਦਮੀ ਪਾਰਟੀ ਦੀ ਵਾਰਡ ਨੰਬਰ ਸੋਲਾਂ ਤੋਂ ਕੌਂਸਲਰ ਪੂਨਮ ਅਤੇ ਉਸ ਦੇ ਪਤੀ ਨੇ ਇੱਕ ਦੋ ਦਿਨ ਪਹਿਲਾਂ ਤੋਂ ਹੀ ਪਾਰਟੀ ਪ੍ਰਤੀ ਬਗਾਵਤ ਦੇ ਤੇਵਰ ਅਖਤਿਆਰ ਕੀਤੇ ਹੋਏ ਸਨ, ਜਿਸ ਕਰਕੇ ਸੰਸਦ ਮੈਂਬਰ ਮਨੀਸ਼ ਤਿਵਾੜੀ ਅਤੇ ਹੋਰ ਸੀਨੀਅਰ ਕਾਂਗਰਸੀ ਆਗੂ ਪੂਨਮ ਦੇ ਘਰ ਜਾਂਦੇ ਵੀ ਨਜ਼ਰ ਆਏ ਸੀ ਤੇ ਉਹਨਾਂ ਨੂੰ ਆਪਣੇ ਨਾਲ ਰੋਪੜ ਲੈ ਕੇ ਗਏ, ਜਿੱਥੇ ਪਾਰਟੀ ਦੇ ਹੋਰ ਕੌਂਸਲਰ ਡੇਰਾ ਜਮਾ ਕੇ ਬੈਠੇ ਹੋਏ ਸਨ ਅਤੇ ਗੱਠਜੋੜ ਦੇ ਸਾਰੇ ਕੌਂਸਲਰ ਸ਼ਹਿਰ ਤੋਂ ਬਾਹਰ ਨਜ਼ਰ ਆਏ, ਜੋ ਸਿੱਧੇ ਚੋਣ ਮੈਦਾਨ ਦੇ ਵਿੱਚ ਹੀ ਪਹੁੰਚਦੇ ਨਜ਼ਰ ਆਏ ਨੇ। ਤਾਂ ਚੋਣਾਂ ਤੋਂ ਪਹਿਲਾਂ ਅਤੇ ਵਿਚਕਾਰ ਸ਼ਾਇਦ ਕਈ ਸਿਆਸੀ ਘਟਨਾਕ੍ਰਮ ਵੀ ਦੇਖਣ ਨੂੰ ਮਿਲੇ। ਕਿਸੇ ਵੀ ਤਰ੍ਹਾਂ ਦੀ ਹਿੰਸਕ ਘਟਨਾ ਦੇ ਨਾਲ ਨਜਿੱਠਣ ਦੇ ਲਈ ਨਿਗਮ ਸੁਰੱਖਿਆ ਘੇਰੇ ਦੇ ਵਿੱਚ ਵੀ ਰਹੇਗੀ ਅਤੇ ਚੋਣ ਦੌਰਾਨ ਵੀਡੀਓਗ੍ਰਾਫੀ ਵੀ ਜਿਹੜੀ ਹੈ ਲਗਾਤਾਰ ਹੁੰਦੀ ਨਜ਼ਰ ਆ ਰਹੀ ਹੈ। ਤਾਂ ਸਿਆਸੀ ਪਾਰਟੀਆਂ ਦੀ ਸ਼ਾਖ ਦਾਅ ਦੇ ਉੱਤੇ ਲੱਗੀ ਹੋਈ ਹੈ ਤੇ ਭਾਜਪਾ ਨਿਗਮ ਦੇ ਵਿੱਚ ਵਾਪਸੀ ਕਰਨ ਦੀ ਕੋਸ਼ਿਸ਼ ਵੀ ਕਰ ਰਹੀ ਹੈ, ਜਦਕਿ ਗੱਠਜੋੜ ਦੀ ਭਾਈਵਾਲ ਆਮ ਆਦਮੀ ਪਾਰਟੀ ਆਪਣਾ ਲਗਾਤਾਰ ਦੂਜੀ ਵਾਰ ਮੇਅਰ ਬਣਾਉਣ ਦੀ ਵੀ ਪੂਰੀ ਜਦੋਜਹਿਦ ਕਰ ਰਹੀ ਹੈ। ਇਸ ਦੇ ਨਾਲ ਹੀ ਉਸ ਦੇ ਕੌਂਸਲਰਾਂ ਅਤੇ ਕਾਂਗਰਸ ਦਾ ਸਹਿਯੋਗ ਵੀ ਜਿਹੜਾ ਅਹਿਮ ਹੋਵੇਗਾ ਤੇ ਇਸੇ ਤਰ੍ਹਾਂ ਕਾਂਗਰਸ ਦੇ ਕੋਲ ਦਸ ਸਾਲਾਂ ਦੇ ਬਾਅਦ ਕਿਸੇ ਅਹੁਦੇ ਦੇ ਉੱਤੇ ਜਿੱਤ ਹਾਸਲ ਕਰਕੇ ਖਾਤਾ ਖੋਲ੍ਹਣ ਦਾ ਮੌਕਾ ਵੀ ਹੋਵੇਗਾ। ਤਾਂ ਚੋਣਾਂ ਦੇ ਦੌਰਾਨ ਨਗਰ ਨਿਗਮ ਭਵਨ ਦੀ ਛੇਵੀਂ ਮੰਜ਼ਿਲ ਦੇ ਉੱਤੇ ਵਿਜ਼ਿਟਰ ਅਤੇ ਮੀਡੀਆ ਦੇ ਦਾਖਲੇ ਦੀ ਇਜਾਜ਼ਤ ਜਿਹੜੀ ਹੈ ਇਸ ਵਾਰ ਨਹੀਂ ਦਿੱਤੀ ਗਈ ਤੇ ਕੋਈ ਵੀ ਕੌਂਸਲਰ ਮੋਬਾਈਲ, ਪੈਨ ਜਾਂ ਕੋਈ ਹੋਰ ਗੈਜ਼ਟ ਲੈ ਕੇ ਜਾਂਦਾ ਫੜਿਆ ਜਾਂਦਾ ਤਾਂ ਵੋਟ ਜਿਹੜੀ ਹੈ ਉਸ ਦੀ ਅਯੋਗ ਮੰਨੀ ਜਾਵੇਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ ਚੰਡੀਗੜ੍ਹ ਨਗਰ ਨਿਗਮ ਦੀਆਂ ਮੇਅਰ ਦੀਆਂ ਚੋਣਾਂ ਨੇ, ਤਾਂ ਤੁਹਾਨੂੰ ਦੱਸ ਦਈਏ ਕੁਛ ਹੀ ਦੇਰਾਂ ਦੇ ਬਾਅਦ ਜਿਹੜੀ ਹੈਗੀ ਹੈ ਚੰਡੀਗੜ੍ਹ ਨਗਰ ਨਿਗਮ ਦੀ ਮੇਅਰ ਦੀਆਂ ਚੋਣਾਂ ਸ਼ੁਰੂ ਹੋਣ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਜਿਹੜੇ ਨੇ ਅ, ਪ੍ਰੇਮ ਲਤਾ ਕੈਂਡੀਡੇਟ ਨੇ ਤੇ ਬੀਜੇਪੀ ਤੋਂ ਜਿਹੜੇ ਨੇ ਕੈਂਡੀਡੇਟ ਉਹ ਹਰਪ੍ਰੀਤ ਕੌਰ ਬਬਲਾ ਨੇ। ਅਗਰ ਸੀਨੀਅਰ ਡਿਪਟੀ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਤੋਂ ਸੀਨੀਅਰ ਡਿਪਟੀ ਮੇਅਰ ਜਿਹੜੇ ਨੇ ਲਖਬੀਰ ਸਿੰਘ ਬਿੱਲੂ ਨੇ, ਤੇ ਅਗਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਜਿਹੜੇ ਹੈਗੇ ਸੀਨੀਅਰ ਡਿਪਟੀ ਮੇਅਰ ਦਾ ਕੈਂਡੀਡੇਟ ਉਹ ਨੇ ਅ, ਜਸਬੀਰ ਸਿੰਘ ਬੰਟੀ। ਜੇਕਰ ਡਿਪਟੀ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਡਿਪਟੀ ਮੇਅਰ ਬਿਮਲਾ ਦੁਬੇ ਨੇ ਜਿਹੜੇ ਬੀਜੇਪੀ ਤੋਂ ਨੇ। ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਤੋਂ ਉਹ ਨੇ ਤਰੁਣਾ ਮਹਿਤਾ। ਕੁਛ ਹੀ ਦਿਨਾਂ ਦੇ ਬਾਅਦ ਜਿਹੜੀ ਹੈਗੀ ਹੈ ਕਾਊਂਟਿੰਗ ਸਟਾਰਟ ਹੋ ਜਾਏਗੀ, ਵੋਟਾਂ ਪੈਣੀਆਂ ਸ਼ੁਰੂ ਹੋ ਜਾਏਗੀ। ਅੱਜ ਚੰਡੀਗੜ੍ਹ ਨੂੰ ਜਿਹੜਾ ਹੈਗਾ ਨਵਾਂ ਮੇਅਰ ਜਿਹੜਾ ਹੈਗਾ ਮਿਲਣ ਜਾ ਰਿਹਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਜੇਕਰ ਗੱਲ ਕੀਤੀ ਜਾਵੇ ਪਾਰਸ਼ਦਾਂ ਦੀ ਤਾਂ ਅ, ਚੰਡੀਗੜ੍ਹ ਦੇ ਵਿੱਚ ਟੋਟਲ ਪੈਂਤੀ ਪਾਰਸ਼ਦ ਨੇ। ਪੈਂਤੀ ਤੋਂ ਸੋਲਾਂ ਪਾਰਸ਼ਦ ਜਿਹੜੇ ਨੇ ਉਹ ਬੀਜੇਪੀ ਦੇ ਨੇ, ਤੇਰਾਂ ਪਾਰਸ਼ਦ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੇ ਤੇ ਉਸ ਦੇ ਨਾਲ ਹੀ ਛੇ ਪਾਰਸ਼ਦ ਜਿਹੜੇ ਨੇ ਉਹ ਕਾਂਗਰਸ ਦੇ ਨੇ, ਔਰ ਉਸ ਦੇ ਨਾਲ ਇੱਕ ਵੋਟ ਜਿਹੜੀ ਹੈਗੀ ਹੈ ਸਾਂਸਦ ਦੀ ਵੀ ਹੈਗੀ ਹੈ। ਤੇ ਤੁਹਾਨੂੰ ਦੱਸ ਦਈਏ ਇਸ ਦੇ ਨਾਲ ਹੀ ਕੁੱਲ ਜਿਹੜਾ ਇੰਡੀਆ ਅਲਾਇੰਸ ਦੇ ਵੀਹ ਪਾਰਸ਼ਦ ਨੇ, ਵੀਹ ਵੋਟਾਂ ਨੇ ਤੇ ਸੋਲਾਂ ਵੋਟਾਂ ਭਾਜਪਾ ਦੀ ਨੇ। ਪਰ ਦੇਖਣਾ ਇਹ ਹੋਵੇਗਾ ਕਿ ਕਿਸ ਦਾ ਮੇਅਰ ਬਣੇ, ਕਿਉਂਕਿ ਬੀਜੇਪੀ ਵੀ ਲਗਾਤਾਰ ਆਪਣੇ ਦਾਅਵੇ ਕਰ ਰਹੀ ਹੈ ਕਿ ਬੀਜੇਪੀ ਆਪਣਾ ਮੇਅਰ ਬਣਾਏਗੀ ਤੇ ਲਗਾਤਾਰ ਇੰਡੀਆ ਅਲਾਇੰਸ ਵੀ ਕਹਿ ਰਹੀ ਕਿ ਆਪਾਂ ਆਪਣਾ ਮੇਅਰ ਬਣਾਵਾਂਗੇ। ਪਰ ਦੇਖਣਾ ਇਹ ਹੋਵੇਗਾ ਕਿ ਚੰਡੀਗੜ੍ਹ ਨੂੰ ਅੱਜ ਕਿਹੜਾ ਮੇਅਰ ਮਿਲੇਗਾ।
ਖਬਰ ਅਜਨਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਸੱਤ ਮਹੀਨੇ ਬੀਤ ਜਾਣ ਦੇ ਬਾਅਦ ਵੀ ਅਜਨਾਲਾ ਪੁਲਿਸ ਨੂੰ ਬਿਜਲੀ ਬੋਰਡ ਦੇ ਰਿਟਾਇਰ ਅਧਿਕਾਰੀ ਮਨਜੀਤ ਸਿੰਘ ਕਤਲकांਡ ਦੇ ਆਰੋਪੀਆਂ ਦਾ ਕੋਈ ਵੀ ਸੁਰਾਗ ਹੱਥ ਨਹੀਂ ਲੱਗਿਆ। ਇਸ ਤੋਂ ਇਲਾਵਾ ਪੁਲਿਸ ਨੇ ਮ੍ਰਿਤਕ ਦੀ ਪੋਸਟਮਾਰਟਮ ਰਿਪੋਰਟ ਨਾਲ ਸੰਬੰਧਿਤ ਵਸੇਰਾ ਸ਼ਹਿਰ ਦੇ ਪੈਥੋਲੋਜੀ ਵਿਭਾਗ ਦੇ ਵਿੱਚ ਜਮ੍ਹਾਂ ਹੀ ਨਹੀਂ ਕਰਵਾਇਆ।
ਜਦੋਂ ਮ੍ਰਿਤਕ ਦੇ ਪੁੱਤਰ ਨੇ ਪੋਸਟਮਾਰਟਮ ਹਾਊਸ ਦੇ ਵਿੱਚ ਪੋਸਟਮਾਰਟਮ ਦੀ ਰਿਪੋਰਟ ਬਾਰੇ ਪੁੱਛਿਆ ਤਾਂ ਡਾਕਟਰ ਨੇ ਕਿਹਾ ਕਿ ਉਹਨਾਂ ਨੂੰ ਖਰੜ ਦੀ ਰਿਪੋਰਟ ਜਿਹੜੀ ਹੈ ਮਿਲ ਗਈ ਸੀ, ਪਰ ਉਹਨਾਂ ਨੂੰ ਪੈਥੋਲੋਜੀ ਰਿਪੋਰਟ ਜਿਹੜੀ ਹੈ ਨਹੀਂ ਮਿਲੀ। ਤਾਂ ਡਾਕਟਰ ਨੇ ਦੱਸਿਆ ਕਿ ਪੋਸਟਮਾਰਟਮ ਤੋਂ ਬਾਅਦ ਥਾਣਾ ਅਜਨਾਲਾ ਦੀ ਪੁਲਿਸ ਵਸੇਰਾ ਲੈ ਗਈ ਸੀ। ਜਦੋਂ ਪੀੜਤ ਨੇ ਪੁਲਿਸ ਨੂੰ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਵਸੇਰਾ ਗਾਇਬ ਹੋ ਚੁੱਕਿਆ ਹੈ। ਪੋਸਟਮਾਰਟਮ ਹਾਊਸ ਤੋਂ ਦੁਬਾਰਾ ਵਸੇਰਾ ਰਿਪੋਰਟ ਲਿਖਵਾਉਣੀ ਪਵੇਗੀ, ਇਸ ਤਰੀਕੇ ਦਾ ਬਿਆਨ ਜਿਹੜਾ ਪੁਲਿਸ ਵੱਲੋਂ ਸਾਹਮਣੇ ਆ ਰਿਹਾ ਹੈ। ਤੇ ਜਦੋਂ ਪੁਲਿਸ ਵਸੇਰਾ ਰਿਪੋਰਟ ਲੈਣ ਪੋਸਟਮਾਰਟਮ ਹਾਊਸ ਪਹੁੰਚਦੀ ਹੈ ਤਾਂ ਪੀੜਤ ਪਰਿਵਾਰ ਵੀ ਉੱਥੇ ਮੌਜੂਦ ਹੁੰਦਾ, ਜਿਸ ਤੋਂ ਬਾਅਦ ਹੈੱਡ ਕਾਂਸਟੇਬਲ ਵਿਸਰਾ ਲੈ ਕੇ ਭੱਜ ਜਾਂਦਾ। ਜਗਦੀਪ ਸਿੰਘ ਨੇ ਇਸ ਮਾਮਲੇ ਸੰਬੰਧੀ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਨੂੰ ਸ਼ਿਕਾਇਤ ਵੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਮਾਮਲੇ ਦੀ ਜਾਂਚ ਕਰਨਗੇ। ਜਗਦੀਪ ਸਿੰਘ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਪੁਲਿਸ ਦੇ ਉੱਤੇ ਭਰੋਸਾ ਨਹੀਂ ਹੈ, ਉਹ ਮੰਗ ਕਰਦੇ ਨੇ ਕਿ ਇਸ ਦੀ ਜਾਂਚ ਜਿਹੜੀ ਹੈ ਸੀਬੀਆਈ ਤੋਂ ਹੋਣੀ ਚਾਹੀਦੀ ਹੈ।
ਸਰ, ਗੱਲ ਇਹ ਆ ਵੀ ਮੈਂ ਨਾ ਭਰਾ ਜੀ ਨੂੰ ਦੱਸੀ, ਤਾਂ- ਤੁਹਾਨੂੰ ਵੀ ਦੱਸ ਦਿੰਦਾ, ਜਿਹੜੀ ਗੱਲ ਹੋਈ ਆ। ਉਦੋਂ ਦੀ ਡੈਥ ਹੋਈ ਦੇ ਫਾਦਰ ਸਾਹਿਬ ਦੀ, ਇੱਥੇ ਪੋਸਟਮਾਰਟਮ ਕਰਵਾਉਣ ਆਏ ਆ।
ਠੀਕ ਹੈ।
ਹਾਂਜੀ, ਜਿਹੜੀ ਮੇਨ ਗੱਲ ਜੇ ਨਾ ਹੀ ਕੋਈ ਲਿਆ ਨਾ ਦਿੱਤਾ, ਪੰਜ ਪੈਸੇ ਵੀ ਅਸੀਂ ਰਵਾਦਾਰ ਨਹੀਂ ਹੈਗੇ।
ਨਹੀਂ, ਜਿਹੜਾ ਸੀਸਾ ਤੁਸੀਂ ਲੈ ਕੇ ਆਏ ਉਹ ਕਿੱਥੇ ਜਮ੍ਹਾਂ ਕਰਾਉਣਾ ਸੀ? ਉਹ
ਉਹ ਇੱਥੇ ਅੰਮ੍- ਅੰਮ੍ਰਿਤਸਰ ਦੀ ਮੈਡੀਕਲ ਕਾਲਜ ਸਰ, ਮੈਨੂੰ ਕਾਗਜ਼ ਮੁ- ਮੁਨਸ਼ੀ ਦੇਣਗੇ, ਕਾਗਜ਼ ਮੁਨਸ਼ੀਆਂ ਕੋਲ, ਮੁਨਸ਼ੀ ਕਾਗਜ਼ ਦੇਣਗੇ, ਮੈਂ ਜਮ੍ਹਾਂ ਕਰਾਊਂ।
ਕਰਾਇਆ? ਪਰ
ਉਹਨਾਂ ਉਹਨਾਂ ਕਾਗਜ਼ ਦੀ।
ਤੁਹਾਡੇ ਸਾਈਨ ਹੋਏ ਆ
ਤੁਸੀਂ ਕੀ ਲੈਣ ਆ ਗਏ ਫਿਰ ਇੱਥੇ?
ਹਾਂਜੀ ਹਾਂਜੀ
ਵਿਸਰਾ ਕਲੈਕਟ ਕਰਨ ਲਈ, ਤੁਹਾਡੇ ਸਾਈਨ ਹੋਏ, ਤੁਸੀਂ ਕਿਉਂ ਨਹੀਂ ਜਮ੍ਹਾਂ ਕਰਾਇਆ?
ਜੇ ਤੁਸੀਂ ਲੈ ਕੇ ਨਹੀਂ ਆਏ ਫਿਰ ਤੇ ਕੀ ਲੈਣ ਆਏ ਸੀ?
ਮੈਨੂੰ ਆਇਆ ਤਾਂ ਕਾਗਜ਼ ਕਢਾ ਲਿਆ ਦੁਬਾਰਾ ਤੇ ਮੈਂ ਉਹਨੂੰ ਆਖਿਆ ਵੀ ਉਹਨਾਂ ਦੇ ਕਾਗਜ਼ ਨਹੀਂ ਨਿਕਲਣੇ, ਆਹ ਗੱਲ ਜੇ।
ਹੂੰ ਹੂੰ ਨਹੀਂ, ਜਿਹੜੀ ਡਾਕਟਰੀ ਰਿਪੋਰਟ ਦਿੰਦੀ ਜਾਂ ਜਿਹੜਾ ਦਿੰਦੇ ਸੈਂਪਲ ਦਿੰਦੇ ਜਮ੍ਹਾਂ ਕਰਾਉਣ ਵਾਸਤੇ, ਉਹ ਕਿਉਂ ਨਹੀਂ ਤੁਸੀਂ ਲੈ ਕੇ ਗਏ?
ਸਰ, ਮੇਰੀ ਮੇਰੀ ਗੱਲ ਸੁਣੋ, ਜਿਹੜੀ ਮੈਂ ਗੱਲ ਆਖਣ ਡਿਆ, ਉਹ ਕਾਗਜ਼ ਜਿਹੜੇ ਮੁੰਡਾ ਸੰਦੀਪ ਸੀ ਉਹ ਲੈ ਗਿਆ। ਮੈਂ ਇਹਨੇ ਡੈਡ ਬੋਡੀ ਹੋਈ ਪੋਸਟਮਾਰਟਮ ਕੀਤਾ ਵਾ, ਮੈਂ ਇਹਨਾਂ ਨਾਲ ਚੱਲ ਗਿਆ ਅ- ਇਹ ਨਾਲੇ ਸਿਵਲਾ ਸਾਲਾ।
ਪਰ ਕੀ ਲੱਗਦਾ ਸੀ ਉਸੇ ਸਾਰਾ ਰਿਪੋਰਟ ਹੋਣੀ ਸੀ, ਉਸੇ ਆਧਾਰ ਤੇ ਗਾ ਕਾਰਵਾਈ ਹੋਣੀ ਸੀ?
ਹਾਂਜੀ ਸਰ, ਕਾਗਜ਼ ਮੁਨਸ਼ੀਆਂ ਕੋਲ ਆ, ਸਮਾਨ ਮੁਨਸ਼ੀਆਂ ਕੋਲ ਆ, ਮੁਨਸ਼ੀ ਕਾਗਜ਼ ਦੇਣਗੇ ਤੇ ਮੈਂ ਜਮ੍ਹਾਂ ਕਰਾਊਂ।
ਤੇ ਹੁਣ ਕੀ ਮਤਲਬ ਲੱਗਦਾ ਪਰਿਵਾਰ
ਉਹ ਉਹ
ਜਿਹੜੇ ਕਾਤਲ ਆ, ਉਹਨਾਂ
ਗਿਆ ਕਿੱਥੇ ਆ?
ਉਹ
ਨੇ ਕਿੰਨੀ ਰਿਸ਼ਵਤ ਦਿੱਤੀ ਕਿ ਵਿਸਰਾ ਨਾ ਜਮ੍ਹਾਂ ਕਰਾਉਣ ਤੇ?
ਇਹ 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 ਆਈਓ ਨੂੰ ਪਤਾ ਜੀ ਵੀ ਆਈ ਨੂੰ ਕੀ ਲਿਆ ਕੀ ਕੀ ਨਹੀਂ ਲਿਆ ਲਿਆ ਆਪਾਂ ਪੰਜ ਪੈਸੇ ਨਹੀਂ ਲਿਖੇ ਕੋਲੇ ਨਾ ਆਪਾਂ ਨੂੰ ਕਿਸੇ ਪੈਸੇ ਦਾ ਨਹੀਂ।
ਹਾਂਜੀ, ਉਹਨਾਂ ਨੇ ਕਿੰਨੇ ਪੈਸੇ ਤੁਹਾਨੂੰ ਦਿੱਤੇ ਕਿ ਵਿਸਰਾ ਨਾ ਜਮ੍ਹਾਂ ਹੋਵੇ?
ਆਈਓ ਕੌਣ ਆ?
ਆਈਓ ਆਪਣੇ
ਇਹਨਾਂ ਨੂੰ ਮੈਂ ਕੱਲ ਦਾ ਫੋਨ ਕਰਨ ਡਿਆ, ਕੱਲ ਦਾ ਫੋਨ ਕਰ ਰਿਹਾ, ਇਹਨਾਂ ਨੇ ਫੋਨ ਮੇਰੇ
ਕੌਣ ਆਇਓ? ਆਇਓ ਕੌਣ ਆ?
ਆਈਓ ਆਪਣੇ ਹਮਾਸੀ ਭਗਤ ਜੀ।
ਬੰਦ ਹੁੰਦਿਆਂ ਸਵਿਚ ਆਫ ਕਰਤਾ। ਦੋ ਦਿਨ ਤੋਂ ਫੋਨ ਸਵਿਚ ਆਫ ਆ।
ਕਿੰਨੀ ਦੇਰ ਹੋ ਗਈ ਤੁਹਾਨੂੰ ਜਿਹੜੀ ਡੈੱਡ ਬੋਡੀ ਰਿਪੋਰਟ ਦਿੱਤਿਆਂ ਨੂੰ?
ਸਰ, ਮੈਨੂੰ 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 ਕੱਲ
ਅੱਜ ਕਿੰਨੇ ਮਹੀਨੇ ਹੋ ਗਿਆ?
ਜੁਲਾਈ ਫਸਟ, ਦੋ ਜੁਲਾਈ ਦੀ
ਇਹਨਾਂ ਨੇ ਆਖਿਆ ਵਾ
ਜੁਲਾਈ ਜੁਲਾਈ ਦੀ ਗਈ ਆ।
ਰਿਪੋਰਟ ਲੈ ਕੇ ਆਏ।
ਜ- ਜੁਲਾਈ ਦੀ ਗਈ, ਪਰ ਮੈਨੂੰ ਜਿਹੜੀ ਮੁਨਸ਼ੀਆਂ ਕੋਲ ਕੱਲ ਮਿਲੀ ਆ ਮੁਨਸ਼ੀਆਂ ਦੀ, ਜਿਹੜਾ ਮੈਨੂੰ ਕਾਗਜ਼ ਨਹੀਂ ਦਿੱਤੇ।
ਕਿਹਦੀ ਅਣਗਹਿਲੀ ਮੰਨਦੇ ਤੁਸੀਂ ਇਹਦੀ?
ਮੈਂ ਤੇ ਤੇ ਮੈਨੂੰ ਕਾਗਜ਼ ਦੇਣਗੇ।
ਤੇ ਹੁਣ ਤੁਸੀਂ ਕੀ ਕਰਨ ਆਏ ਇੱਥੇ ਅੱਜ?
ਮੈਨੂੰ ਨਾ ਮੁਨਸ਼ੀਆਂ ਪਏ ਵੀ ਉੱਥੇ ਜਾ- ਜਾਓ ਦਸ ਲੱਖ ਵੀ ਤੁਹਾਨੂੰ ਦੁਬਾਰਾ ਕਾਗਜ਼ ਲੈ ਆਹ ਗੱਲ ਹੋਈ ਹੈ। ਅੱਜ ਕਾਗਜ਼ ਲੈਣਾ ਹੀ, ਹੋਰ ਗੱਲ ਕੋਈ ਨਹੀਂ।
ਤੇ ਜਿਹੜਾ ਪੋਸਟ ਜਿਹੜਾ ਪੋਸਟਮਾਰਟਮ ਚੋਂ ਇੱਕ ਸਿਲਸਿਲਾ ਕੱਢਦੇ ਹੁੰਦੇ, ਇੱਕ ਸੈਂਪਲ ਲੈਂਦੇ ਹੁੰਦੇ, ਉਹ ਕਿੱਥੇ ਹੈਗਾ?
ਕਿਹੜੇ ਕਾਗਜ਼?
ਉਹ ਮੁਨਸ਼ੀਆਂ ਕੋਈ।
ਪੁੱਛੇ ਕੋ ਬਗੈਰ ਲਾ ਕੇ ਜਮ੍ਹਾਂ ਕਰਾਉਣਾ ਕਿੱਥੇ ਸੀ ਉਹ?
ਹਾਂਜੀ, ਉਹ ਔਸਾ ਮੈਡੀਕਲ ਕਾਲਜ।
ਕਿਹਦਾ ਫਰਜ਼ ਸੀ ਉਹ?
ਹਾਂਜੀ, ਜਮਾ ਜਮਾ ਮੈਂ ਫਰਜ਼ ਮੇਰਾ, ਮੈਨੂੰ ਦੇਣਗੇ, ਮੈਂ ਜਮ੍ਹਾਂ ਕਰਾਊਂ।
ਕਿਹਦਾ ਫਰਜ਼ ਸੀ ਜਮ੍ਹਾਂ ਕਰਾਉਣ ਦਾ?
ਨਹੀਂ, ਹੁਣ ਥਾਣੇ ਜਮ੍ਹਾਂ ਕਰਾਤਾ ਵਾ।
ਕਿਉਂ ਨਹੀਂ ਕਿਉਂ ਨਹੀਂ ਦਿੱਤਾ ਮੁੰਸ਼ੀਆਂ ਨੇ?
ਹਾਂਜੀ, ਹਾਂਜੀ ਹਾਂਜੀ
ਥਾਣੇ ਜਮ੍ਹਾਂ ਕਰਾਤਾ ਵਾ?
ਨਹੀਂ, ਹੁਣ ਇਹ ਕਹਿੰਦੇ ਮੈਂ ਇੱਥੇ ਲੈ ਕੇ ਆਇਆ
ਨਹੀਂ, ਥਾਣੇ ਕਿਉਂ ਜਮ੍ਹਾਂ ਹੋਣਾ? ਜਮ੍ਹਾਂ ਜਿੱਥੇ ਹੋਣਾ ਚਾਹੀਦਾ ਉੱਥੇ ਹੋਣਾ ਚਾਹੀਦਾ ਸੀ।
ਸਰ ਜੀ, ਮੈਨੂੰ ਕਾਗਜ਼ ਮਿਲਣਗੇ, ਮੈਂ ਜਮ੍ਹਾਂ ਕਰਾਊਂ, ਬਿਨਾਂ ਕਾਗਜ਼ ਥੋੜਾ ਜਮ੍ਹਾਂ ਨਾ।
ਕਿਉਂ ਨਹੀਂ ਦਿੰਦੇ? ਕੀ ਕਾਰਨ ਕੀ ਹੈ?
ਕੋਈ ਇਹ ਮੁਨਸ਼ੀਆਂ ਦੀ ਪੁੱਛੋ ਵੀ ਕਿਉਂ ਦਿੰਦੇ, ਇਹ ਮੁਨਸ਼ੀਆਂ ਦੀ ਢਿੱਲ ਨਾ ਜੀ।
ਕਿਹੜਾ ਮੁੰਸ਼ੀ ਆ?
ਮੁਨਸ਼ੀ ਇਹ ਪਹਿਲਾਂ ਜਿਹੜੇ ਸਰਜੀਤ ਸੀ, ਹੁਣ ਐਸਾ ਨਿਰੋਲ ਸਿੰਘ ਜੀ ਹੈ। ਮੈਨੂੰ ਕਾਗਜ਼ ਦੇਣਗੇ ਮੈਂ ਮੁਨਸ਼ੀ ਦੀ, ਮੈਂ ਤਾਂ ਹੀ ਦਵਾਂ।
ਠੀਕ ਹੈ।
ਹਾਂਜੀ, ਮੇਰਾ ਨਾਂ ਇਹ ਸੀ ਇੰਦਰਜੀਤ ਜੀ।
ਕੀ ਨਾਂ ਤੁਹਾਡਾ? ਠੀਕ ਹੈ, ਇਹਦਾ ਨਹੀਂ ਆਓ ਭਾਜੀ।
ਇਹਨਾਂ ਨੂੰ।
ਹਾਂਜੀ ਭਾਜੀ, ਜਿਹੜਾ ਤੁਹਾਡੇ ਨਾਲ ਬੰਦਾ ਜੋ ਕਿੱਥੇ ਹੈਗਾ ਵਾ?
ਸਰ, ਮੈਨੂੰ ਜਿਹੜੇ ਆਖਣਾ ਮੈਂ ਰੋਟੀ ਖਾਣ ਚੱਲਿਆ, ਲਿਫਾਫਾ ਦੇ ਕੋਲ ਆ, ਉਹ ਉਹ ਰੋਟੀ ਖਾਣ ਗਿਆ।
ਅੱਛਾ,
ਮਤਲਬ ਦੋ ਦੋ ਦਿਨ ਮੈਂ ਟੈਲੀਫੋਨ ਕੀਤਾ, ਆਂਦਾ ਮੈਂ ਆ ਰਿਹਾ। ਹੁਣ ਉਹਨੂੰ ਕੀ- ਕੀ- ਕੀਤਾ ਉਹਦਾ ਸੋਚਾ ਫੋਨ ਡਿਆ। ਹੁਣ ਮੈਂ ਇਹਦਾ ਫੋਨ ਨੰਬਰ ਭਾਜੀ ਨੂੰ ਦੇ ਦੇ- ਦਿੱਤਾ ਵਾ।
ਕੀ ਨਾਂ ਕੀ ਬੰਦੇ ਦਾ?
ਸੰਦੀਪ ਸਿੰਘ ਜੀ,
ਕੀ ਮੁਲਾਜ਼ਮ ਕਿਹੜਾ ਆ?
ਹੈੱਡ ਕਾਂਸਟੇਬਲ ਆ ਜੀ।
ਤੇ ਭੱਜਿਆ ਕਿਉਂ ਇੱਥੋਂ?
ਸਰ, ਮੈਂ ਸਰ ਭਜਾਇਆ, ਮੈਂ ਮੈਂ ਤਾਂ ਇੱਥੇ ਤੁਹਾਡੇ ਸਾਹਮਣੇ ਬੈਠਾ।
ਕਿਉਂ ਭੱਜਿਆ ਉਹ?
ਮੈਂ ਮੈਂ ਉਹਨੂੰ ਆਖਿਆ ਵੀ ਜਲਦੀ ਆ ਥਾਣੇ, ਇ- ਇੱਥੇ ਆਪ ਤੋਂ ਲਿਫਾਫਾ ਵਿਖਾ। ਉਹਦਾ ਮੈਂ ਰੋਟੀ ਖਾ ਕੇ ਹੁਣੇ ਆਇਆ। ਲਿਫਾਫੇ 'ਚ ਪਾਰਸਲ ਆ ਜੀ।
ਠੀਕ ਹੈ, ਉਹਨਾਂ ਦੀ ਮਦਦ ਕਰਨਾ ਚਾਹੁੰਦੀ। ਅੱਠ ਦੋ ਜੁਲਾਈ ਤੋਂ ਲੈ ਕੇ ਹੁਣ ਤੱਕ ਮੈਂ ਤਰਲੇ ਕੱਢ ਕੱਢ ਮਰ ਗਿਆ, ਹਰ ਅਫਸਰ ਕੋਲ ਜਾ ਗਿਆ ਕਿ ਮੇਰੇ ਫਾਦਰ ਦੀ ਵਿਸਰਾ ਰਿਪੋਰਟ ਮੰਗਵਾਓ। ਫਿਰ ਮੈਂ ਕੱਲ ਹੈਲਥ ਮਿਨਿਸਟਰ ਨੂੰ, ਚੀਫ ਸੈਕਟਰੀ ਨੂੰ ਉੱਥੇ ਮੇਲਾਂ ਕੀਤੀਆਂ ਇਹਨਾਂ ਨੂੰ ਨਾਲ ਸੀਸੀ ਰੱਖ ਕੇ, ਤੇ ਉਸੇ ਵੇਲੇ ਹੀ ਇਹਨਾਂ ਨੇ ਕੱਢ ਦਿੱਤੀ ਔਰ ਤਿੰਨ ਮਹੀਨੇ ਰਿਪੋਰਟ ਦੱਬ ਕੇ ਰੱਖੀ ਆ। ਸਾਫ਼ ਪੁਲਿਸ ਕਾਤਲਾਂ ਦੀ ਮਦਦ ਕਰਨ ਡਈ ਆ ਤਾਂ ਕਿ ਜਿਹੜਾ ਹੈਗਾ ਇਸ ਕੇਸ ਨੂੰ ਖੁਰਦ-ਬੁਰਦ ਕੀਤਾ ਜਾਵੇ। ਔਰ ਮੈਂ ਮੈਨੂੰ ਲਗਾਤਾਰ ਥ੍ਰੈਟ ਆ ਰਹੀਆਂ, ਮੈਨੂੰ ਬਹੁਤ ਵਾਰ ਮੇਰੇ ਤੇ ਹਮਲਾ ਹੋਇਆ ਔਰ ਮੈਂ ਹਜ਼ਾਰਾਂ ਵਾਰੀ ਐਸਐਸਪੀ, ਡੀਆਈਜੀ ਸਾਹਿਬ ਨੂੰ ਕੰਪਲੇਂਟ ਦੇ ਚੁੱਕਾ ਕਿ ਮੇਰੀ ਜਾਨ ਨੂੰ ਖਤਰਾ ਹੈ। ਮੈਨੂੰ ਇਹਨਾਂ ਨੇ ਇੱਕ ਗਨਮੈਨ ਵੀ ਦਿੱਤਾ ਸੀ, ਪਿਛਲੇ ਇੱਕ ਮਹੀਨੇ ਤੋਂ ਮੇਰੀ ਸਿਕਿਉਰਿਟੀ ਵਾਪਸ ਲੈ ਲਈ ਆ, ਜਦੋਂ ਕਿ ਹਾਈ ਕੋਰਟ ਦੇ ਵਿੱਚ ਡੀਐਸਪੀ ਅਜਨਾਲਾ ਨੇ ਲਿਖ ਕੇ ਦਿੱਤਾ ਕਿ ਜਗਦੀਪ ਸਿੰਘ ਨੂੰ ਚੌਵੀ ਘੰਟੇ ਸਿਕਿਉਰਿਟੀ ਦਿੱਤੀ ਆ। ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਆ, ਇਹਦੇ ਮੇਨ ਮੇਰਾ ਜੇ ਮਰਡਰ ਹੋ ਜਾਂਦਾ ਜਾਂ ਮੈਨੂੰ ਕੋਈ ਮਾਰਦਾ, ਉਹਦਾ ਡੀਐਸਪੀ ਅਜਨਾਲਾ, ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ। ਇਹ ਸ਼ਰੇਆਮ ਕਾਤਲਾਂ ਦੇ ਨਾਲ ਰਲੇ ਆ, ਮੇਰੀ ਜਾਨ ਨੂੰ ਖਤਰਾ, ਕਿਉਂਕਿ ਅੱਗੇ ਮੇਰੇ ਫਾਦਰ ਨੂੰ ਇਹਨਾਂ ਨੇ ਰਲ ਕੇ ਮਰਵਾਇਆ ਵਾ। ਠੀਕ ਹੈ, ਹੁਣ ਮੈਨੂੰ ਮਾਰਨ ਦੀ ਇਹ ਪਲੈਨਿੰਗ ਕਰ ਰਹੇ ਆ, ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ। ਬੰਦੇ ਪਿੰਡ ਦੇ ਜੀ, ਵੀਰ ਸਿੰਘ ਆ ਔਰ ਹੋਰ ਵੀ। ਠੀਕ ਹੈ, ਇਨਸਾਫ ਇਹਨਾਂ ਨੇ ਤਾਂ ਦਿੱਤਾ ਨਹੀਂ, ਠੀਕ ਹੈ, ਮਗਰ ਰੱਬ ਨੇ ਬਹੁਤ ਜਲਦੀ ਇਨਸਾਫ ਦਿੱਤਾ। ਉਹਦੇ 'ਚ ਇੱਕ ਕਾਤਲ ਨੂੰ ਰੱਬ ਨੇ ਉੱਤੇ ਬੁਲਾ ਲਿਆ। ਪੁਲਿਸ ਦੇ ਘਰ ਜ਼ਰੂਰ ਦੇਰ ਆ, ਬਟ ਰੱਬ ਦੇ ਘਰ ਦੇਰ ਨਹੀਂ ਹੈਗੀ, ਰੱਬ ਦੇ ਘਰ ਇਨਸਾਫ ਆ। ਇਹ ਸ਼ਰੇਆਮ ਮੇਰੇ ਨਾਲ ਧੱਕੇਸ਼ਾਹੀ ਕਰਨ ਦੇ, ਤੁਸੀਂ ਦੇਖ ਹੀ ਲਿਆ ਜੀ। ਇੱਥੇ ਡਾਕਟਰ ਸਾਹਿਬ ਕੋ ਅੱਜ ਸੱਤਾਂ ਮਹੀਨਿਆਂ ਬਾਅਦ ਆਏ ਜੀ, ਸਾਨੂੰ ਵਿਸਰਾ ਰਿਪੋਰਟ ਦੇ ਦਿਓ।
ਪਹਿਲੀ ਰਿਪੋਰਟ ਕਿੱਥੇ ਗਈ?
ਇਹਨਾਂ ਨੇ ਗੈਪ ਕਰਤੀ ਜੀ, ਪੈਸੇ ਖਾਦੇ ਕਾਤਲਾਂ ਕੋ। ਔਰ ਮੇਰੀ ਡੀਆਈਜੀ ਸਾਹਿਬ ਕੋਲ, ਭਗਵੰਤ ਮਾਨ ਕੋ ਹੱਥ ਜੋੜ ਕੇ ਰਿਕੁਐਸਟ ਆ ਕਿ ਜੇ ਪੱਤਰਕਾਰਾਂ ਦੇ ਨਾਲ ਹੀ ਇਹ ਤੁਸੀਂ ਕੁਝ ਕਰਨਾ ਤੇ ਆਮ ਲੋਕਾਂ ਦਾ ਕੀ ਹਾਲ ਹੋਏਗਾ? ਸੋ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ ਔਰ ਜਿਹੜੇ ਵੀ ਇਹਦੇ 'ਚ ਪੁਲਿਸ ਅਫਸਰ ਦੋਸ਼ੀ ਆ, ਉਹਨਾਂ ਨੂੰ ਤੁਰੰਤ ਕਾਰਵਾਈ ਕਰਕੇ ਡਿਸਮਿਸ ਕੀਤਾ ਜਾਵੇ। ਨਹੀਂ ਤੇ ਮੈਂ ਵੀ ਖੁਦ ਜਿਹੜਾ ਹੈਗਾ, ਕਿਉਂਕਿ ਇਨਸਾਫ ਨਹੀਂ ਮਿਲਣਾ, ਮੈਂ ਉੱਥੇ ਮਰਨ ਵਰਤ ਤੇ ਬਹਿ ਜਾਣਾ। ਠੀਕ ਹੈ, ਕੱਲ ਨੂੰ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਜਿਹੜੀ ਉਹ ਪੁਲਿਸ ਹੋਏਗੀ।
ਜਿਹੜੀ ਪ੍ਰਾਪਰਟੀ ਹੈ, ਕਿਹੜੀ ਪ੍ਰਾਪਰਟੀ ਹੈ ਔਰ ਕੀ ਡਿਸਪਿਊਟ ਕੀ ਹੈ?
ਸਾਡੀ ਜੱਦੀ ਪੁਰਸ਼ੀ ਜਾਇਦਾਦ ਹੈ ਜੀ। ਕੁਛ ਗੈਂਗ ਜਿਹੜੇ ਲੈਂਡ ਮਾਫੀਆ ਸਾਡੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਲਗਾਤਾਰ ਮੈਨੂੰ ਧਮਕੀਆਂ ਆਉਂਦੀਆਂ। ਆ ਦੇਖੋ, ਸੋਮਵਾਰ ਵੀ ਮੈਨੂੰ ਧਮਕੀ ਆਈ ਆ। ਉਹਦਾ ਮੈਂ ਪ੍ਰੂਫ ਡੀਆਈਜੀ ਸਾਹਿਬ ਨੂੰ ਵੀ ਭੇਜਿਆ, ਐਸਐਸਪੀ ਨੂੰ ਵੀ ਭੇਜਿਆ। ਮੇਰੀ ਕਿਤੇ ਪਾਸੇ ਸੁਣਵਾਈ ਨਹੀਂ ਹੁੰਦੀ, ਜਿਸ ਤੋਂ ਸਾਫ਼ ਜ਼ਾਹਿਰ ਆ ਕਿ ਪੁਲਿਸ ਦੀ ਕਾਤਲਾਂ ਤੱਕ ਬਹੁਤ ਜ਼ਿਆਦਾ ਪਹੁੰਚ ਆ ਔਰ ਕਿਸੇ ਵੀ ਪਾਸੇ ਜਿਹੜਾ ਹੈਗਾ ਉਹ ਕੋਈ ਇਨਸਾਫ ਨਹੀਂ। ਆ ਦੇਖ ਸਕਦੇ ਜੀ, ਮੈਂ ਐਸਐਸਪੀ ਸਾਹਿਬ ਨੂੰ ਵੀ, ਡੀਆਈਜੀ ਸਾਹਿਬ ਨੂੰ ਵੀ ਮੈਸੇਜ ਕੀਤਾ। ਆ ਮੈਨੂੰ ਪੰਜ ਵੱਜ ਕੇ ਚੌਵੀ ਮਿੰਟ ਤੇ ਸਵੇਰੇ ਤੜਕੇ ਹੀ, ਮੈਂ ਸੁੱਤਾ ਪਿਆ ਸੀ, ਮੈਨੂੰ ਥ੍ਰੈਟ ਕਾਲ ਆਈ ਤੇ ਨਾਲ ਹੀ ਬੰਦੇ ਨੇ ਲਿਖ ਦਿੱਤਾ ਕਿ ਤੈਨੂੰ ਮਾਰਨਾ ਆ, ਡੈੱਡ। ਠੀਕ ਹੈ, ਮੇਰੀ ਜਾਨ ਨੂੰ ਖਤਰਾ ਵਾ। ਹਾਈ ਕੋਰਟ ਦੇ ਵਿੱਚ ਪੁਲਿਸ ਜਿਹੜੀ ਆ ਉਹ ਕਹਿ ਰਹੀ ਹੈ ਕਿ ਇਹਨੂੰ ਸਿਕਿਉਰਿਟੀ ਦਿੱਤੀ ਹੈ। ਮੈਂ ਤੁਹਾਨੂੰ ਹਾਈ ਕੋਰਟ ਦਾ ਵੀ ਐਫੀਡੇਵਿਟ ਦਿਖਾਉਣਾ ਜੀ।
ਜਿਹੜੇ ਨੰਬਰ ਤੋਂ ਤੁਹਾਨੂੰ ਥ੍ਰੈਟ ਆਈ ਹੈ, ਬਾਹਰ ਦਾ ਨੰਬਰ ਹੈ ਕਿ ਲੋਕਲ ਨੰਬਰ ਹੈ?
ਲੋਕਲ ਨੰਬਰ ਹੈ ਜੀ। ਸ਼ਰੇਆਮ ਧਮਕੀ ਦਿੰਦੇ ਜੀ। ਆਹ ਦੇਖੋ, ਮੇਰਾ ਰਾਹ ਰੋਕਦੇ ਕਾਤਲ ਸ਼ਰੇਆਮ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜੀ। ਸ਼ਰੇਆਮ ਕਾਤਲ ਮੇਰਾ ਰਾਹ ਰੋਕਦੇ ਨੇ। ਆਹ ਦੇਖੋ ਵੀਡੀਓ। ਹਰ ਇੱਕ ਚੀਜ਼ ਮੈਂ ਪੁਲਿਸ ਅਫਸਰਾਂ ਨੂੰ ਭੇਜਦਾ ਰਿਹਾ, ਮਗਰ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਮੈਂ ਪਰੇਸ਼ਾਨ ਹੋ ਗਿਆ, ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ।
ਤੁਹਾਡਾ ਰਾਹ ਰੋਕ ਕੇ ਕੀ ਕਹਿੰਦੇ ਨੇ ਤੁਹਾਨੂੰ?
ਮੈਨੂੰ ਧਮਕੀ ਦਿੰਦੇ ਜੀ, ਇਹ ਇਹ ਜ਼ਮੀਨ ਛੱਡ ਕੇ ਚਲੇ ਜਾ ਇੱਥੋਂ, ਜਗ੍ਹਾ ਛੱਡ ਕੇ ਚਲੇ ਜਾ। ਆਹ ਦੇਖੋ ਜੀ,
ਇਹ ਜਗ੍ਹਾ ਕਿਹਦੇ ਨਾਂ ਤੇ ਹੈ?
ਆਹ ਦੇਖੋ, ਆਹ ਕਾਤਲ ਆ ਜੀ। ਠੀਕ ਹੈ, ਵੀਡੀਓ ਦੇਖ ਸਕਦੇ ਹੋ। ਦੋ ਜੁਲਾਈ, ਇਹ ਤੀਹ ਜੂਨ ਨੂੰ ਮਰਡਰ ਹੁੰਦਾ ਤੇ ਅੱਠ ਜੁਲਾਈ ਨੂੰ ਆ ਬੰਦੇ ਮੇਰਾ ਰਾਹ ਰੋਕਦੇ ਰਹੇ। ਆਹ ਦੇਖੋ, ਆ ਸ਼ਰੇਆਮ ਮੇਰੀ ਗੱਡੀ ਰੋਕ ਕੇ ਮੈਨੂੰ ਗਾਲਾਂ ਕੱਢੀਆਂ, ਮੈਨੂੰ ਧਮਕੀਆਂ ਦਿੱਤੀਆਂ ਕਿ ਪਿੰਡ ਛੱਡ ਕੇ ਚਲ ਜਾ। ਇਹ ਵੀਡੀਓ ਮੈਂ ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਨੂੰ ਵੀ ਦਿੱਤੀਆਂ ਨੇ ਔਰ ਕੈਬਨਿਟ ਮੰਤਰੀ ਧਾਰੀਵਾਲ ਜਿਹੜੇ ਹੈਗੇ, ਉਹਨਾਂ ਨੂੰ ਵੀ ਮੈਂ ਬਹੁਤ ਵਾਰ ਜਾ ਕੇ ਦੱਸ ਚੁੱਕਾ। ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ, ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ। ਆਹ ਹਾਈ ਕੋਰਟ 'ਚ ਜਿਹੜਾ ਡੀਐਸਪੀ ਅਜਨਾਲਾ ਨੇ ਐਫੀਡੇਵਿਟ ਸਬਮਿਟ ਕੀਤਾ ਜੀ, ਮੈਂ ਉਹ ਵੀ ਤੁਹਾਨੂੰ ਦਿਖਾਉਣਾ। ਆਹ ਦੇਖਿਓ, ਇਹਨੂੰ ਭੇਜਿਆ ਵੀ ਆ। ਆਹ ਐਫੀਡੇਵਿਟ ਆ ਜੀ, ਇਹ ਡੀਐਸਪੀ ਅਜਨਾਲਾ ਨੇ ਆਹ ਦੇਖੋ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ। ਠੀਕ ਹੈ, ਆਹ ਦੇਖੋ, ਗੁਰਵਿੰਦਰ ਸਿੰਘ ਪੀਪੀਐਸ ਡੀਐਸਪੀ ਅਜਨਾਲਾ, ਔਰ ਇਹਦੇ ਵਿੱਚ ਇਹਨਾਂ ਨੇ ਆ ਕਲੀਅਰ ਲਿਖਿਆ ਕਿ ਅਸੀਂ ਇਹਨਾਂ ਨੂੰ ਚੌਵੀ ਘੰਟੇ, ਆਹ ਰਿਪੋਰਟ ਜਿਹੜੀ ਹੈਗੀ, ਇਹਦੇ 'ਚ ਇਹਨਾਂ ਨੇ ਹਾਈ ਕੋਰਟ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਚੌਵੀ ਘੰਟੇ ਦੀ ਸਿਕਿਉਰਿਟੀ ਦਿੱਤੀ, ਜਦੋਂ ਕਿ ਮੇਰੇ ਨਾਲ ਤੁਸੀਂ ਵੀ ਦੇਖ ਸਕਦੇ ਹੋ ਕੋਈ ਗਨਮੈਨ ਨਹੀਂ ਹੈਗਾ। ਮੈਂ ਇਹਦੇ ਲਈ ਡੀਆਈਜੀ ਸਾਹਿਬ ਨੂੰ ਵੀ ਮੈਸੇਜ ਕਰ ਰਿਹਾ ਕਿ ਮੇਰੀ ਸਿਕਿਉਰਿਟੀ ਵਿਡਰਾਓ ਆ। ਐਸਐਸਪੀ ਸਾਹਿਬ ਨੂੰ ਕਾਲਾਂ ਕਰਦਾ, ਮੇਰਾ ਕੋਈ ਫੋਨ ਨਹੀਂ ਚੁੱਕਦਾ। ਮੈਨੂੰ ਕੋਈ ਵੀ ਇਨਸਾਫ ਕਿਸੇ ਪਾਸਿਓਂ ਨਹੀਂ ਮਿਲ ਰਿਹਾ।
ਰਿਪੋਰਟ ਦਾ ਹੈਗਾ ਸਰ, ਐਕਚੁਅਲੀ ਜਿਹੜੀ ਮੁਲਾਜ਼ਮ ਦੀ ਜਿਹੜੀ ਡਿਊਟੀ ਸੀਗੀ, ਉਹਨਾਂ ਨੇ ਲੈ ਕੇ ਜਾਣੀ ਸੀ ਜਿਹੜੀ ਵਿਸਰਾ ਰਿਪੋਰਟ ਦੇ ਨਾਲ ਵਿਸਰਾ, ਉਹ ਇਹਨਾਂ ਨੇ ਜਮ੍ਹਾਂ ਨਹੀਂ ਕਰਾਇਆ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ, ਜਿਹਦੇ ਕਰਕੇ ਇਹਨਾਂ ਨੂੰ ਪਰੇਸ਼ਾਨੀ ਆ ਰਹੀ।
ਕਿਹੜੇ ਥਾਣੇ ਦਾ ਮਾਮਲਾ ਜੀ ਇਹ?
ਇਹ ਕਿੰਨੀ ਤਰੀਕ ਨੂੰ ਲੈ ਕੇ ਗਏ ਸੀ?
ਇਹ ਅਜਨਾਲਾ, ਇਹ ਦੋ ਸੱਤ ਦੋ ਹਜ਼ਾਰ ਚੌਵੀ ਦਾ ਪੋਸਟਮਾਰਟਮ ਹੋਇਆ ਮਨਜੀਤ ਸਿੰਘ ਜੀ ਦਾ, ਇਹਨਾਂ ਦੇ ਫਾਦਰ ਸਾਹਿਬ, ਤੇ ਉਸ ਤੋਂ ਬਾਅਦ ਵਿਸਰਾ ਦੋਵੇਂ ਪਾਸੇ ਭੇਜਿਆ, ਕੈਮੀਕਲ ਵੀ ਤੇ ਇੱਥੇ ਹਿਸਟੋਪੈਥੋਲੋਜੀ।
ਤੇ ਤੁਹਾਡੇ ਵੱਲੋਂ ਪੂਰੀ ਰਿਪੋਰਟ ਬਣਾ ਕੇ ਦਿੱਤੀ ਗਈ ਹੈ?
ਸਾਡੇ ਵੱਲੋਂ ਪੂਰੀ ਰਿਪੋਰਟ ਉਸੇ ਵੇਲੇ ਉਹਨਾਂ ਨੂੰ ਰਿਸੀਵਿੰਗ ਵੀ ਹੈਗੀ ਸਾਡੇ ਕੋਲ।
ਤੇ ਸਾਈਨ ਕਿਹਦੇ ਹੋਏ?
ਹੁਣ ਸਰ ਇਹਦੇ ਵਿੱਚ
ਸੈ- ਸਾਈਨ ਕਿਹਦੇ ਹੋਏ ਉੱਥੇ?
ਇੰਦਰਜੀਤ ਸਿੰਘ।
ਨਹੀਂ, ਜਿਹੜਾ
ਇੰਦਰਜੀਤ
ਇੰਦਰਜੀਤ।
ਜਿਹਦੇ।
ਹਾਂ, ਤੇ ਅੱਜ ਕੌਣ ਆਇਆ ਦੁਬਾਰਾ ਤੁਹਾਡੇ ਕੋਲ ਆ ਕੇ, ਕੀ ਕਹਿੰਦੇ ਤੁਹਾਨੂੰ?
ਇੰਦਰਜੀਤ ਕਿ ਸਰ ਸਾਡੇ ਇਸ ਤਰ੍ਹਾਂ ਮਤਲਬ ਕਿ ਮੁਨਸ਼ੀ ਸਾਹਿਬ ਨੇ ਸਾਡੇ ਕਿਤੇ ਰੱਖੇ ਸੀਗੇ ਕਾਗਜ਼, ਕਾਗਜ਼ਾਤ ਜੋ ਵੀ ਸੀ ਸਾਡੇ ਕੋਲ ਮਿਸਪਲੇਸ ਹੋ ਗਿਆ ਤੇ ਸਾਨੂੰ ਦੁਬਾਰਾ ਉਹਨਾਂ ਦੇ ਰੀਇਸ਼ੂ ਕੀਤਾ ਜਾਵੇ। ਬਸ
ਤੇ ਜਿਹੜੀ ਖਰੜ ਤੋਂ ਰਿਪੋਰਟ ਉਹ ਆ ਗਈ ਤੁਹਾਡੇ ਕੋਲ?
ਉਹ ਆ ਗਈ, ਉਹ ਆ ਗਈ।
ਤੇ ਹੁਣ ਜੇ ਵਿਸਰਾ ਗੁੰਮ ਹੋ ਜਾਂਦਾ ਹੈ ਤੇ ਇਹਦੇ ਨਾਲ ਰਿਪੋਰਟ ਤੇ ਕੀ ਇਫੈਕਟ ਪਏਗਾ?
ਇਹ ਤਾਂ ਜੀ ਪੁਲਿਸ ਦੀ ਜ਼ਿੰਮੇਵਾਰੀ ਹੈ, ਕਿਉਂਕਿ ਅਸੀਂ ਇੱਥੋਂ ਉਹਨਾਂ ਨੂੰ ਰਿਸੀਵ ਕਰਾ ਦਈਦੀ ਹੈ ਤੇ ਵਿਸਰੇ ਦੇ ਵਿੱਚ ਆਪਾਂ ਤਾਂ ਭੇਜੀਦਾ ਕਿ ਉਹਨਾਂ ਨੂੰ ਕੋਈ ਬਿਮਾਰੀ ਜਾਂ ਕੁਝ ਹੋਰ ਕੋਈ ਦਿੱਕਤ ਨਹੀਂ ਸੀਗੀ। ਉਹਦੇ 'ਚ ਹੈਗਾ ਕਿ ਉਹ ਆਪਾਂ ਸੀਲ ਲਾ ਕੇ ਭੇਜਦੇ ਆਪਣੇ ਹਸਪੀਟਲ ਦੀ, ਉਹ ਦੇਖਾਂਗੇ ਕਿ ਸੀਲ ਲੱਗੀ ਹੈ, ਸਾਰਾ ਕੁਝ ਹੈ, ਪਾਰਟਿਕੂਲਰ ਤੇ ਮੈਂਸ਼ਨ ਹੈਗੇ ਕਿ ਨਹੀਂ ਹੈਗੇ। ਉਸ ਤੋਂ ਬਾਅਦ ਫਿਰ ਜੋ ਵੀ ਹੈ ਥਰੂ ਪ੍ਰੋਪਰ ਚੈਨਲ
ਜੇ ਉਹ ਸੀਲ ਟੁੱਟੀ ਹੁੰਦੀ ਤੇ ਤੁਸੀਂ ਉਹ ਦੁਬਾਰਾ ਰეკਮੈਂਡ ਤੇ ਨਹੀਂ ਕਰੋਗੇ?
ਫਿਰ ਆਪਾਂ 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 ਨਹੀਂ ਲਵਾਂਗੇ, ਆਪਾਂ ਨਹੀਂ ਲਵਾਂਗੇ।
ਕਿੱਡੀ ਕੁ ਵੱਡੀ ਲਾਪਰਵਾਹੀ ਮੰਨਦੇ ਹੋ ਪੁਲਿਸ ਡਿਪਾਰਟਮੈਂਟ ਦੀ ਇਹ?
ਲਾਪਰਵਾਹੀ ਤਾਂ ਹੈ ਸਰ, it's ਮਤਲਬ ਕਾਫੀ ਵੱਡੀ ਲਾਪਰਵਾਹੀ ਹੈ, ਕਿਉਂਕਿ ਜਿਨ੍ਹਾਂ ਨੂੰ ਇਨਸਾਫ ਚਾਹੀਦਾ, ਜਿਨ੍ਹਾਂ ਦਾ ਜੀ ਗਿਆ, ਉਹਨਾਂ ਵਾਸਤੇ ਤਾਂ ਬਹੁਤ ਮਾੜੀ ਗੱਲ ਹੈ।
ਤੇ ਇਹ ਜਿਹੜੀ ਆ ਅ, ਜਿਹੜੀ ਜਮ੍ਹਾਂ ਕਰਾਣੀ ਸੀ ਚੀਜ਼, ਇਹ ਕਿੰਨੀ ਦੇਰ ਚ ਜਮ੍ਹਾਂ ਕਰਾਈ ਜਾਂਦੀ ਹੈ?
ਪੋਸਟਮਾਰਟਮ ਬਾਅਦ ਕਿੰਨੀ ਚਿਰ ਬਾਅਦ ਰਿਪੋਰਟ ਜਮ੍ਹਾਂ ਕਰਾਉਂਦੇ ਜਿਹੜੇ
ਇਹ ਜਲਦੀ ਤੋਂ ਜਲਦੀ ਜਲਦੀ ਤੋਂ ਜਲਦੀ ਅਸੀਂ ਕਹਿੰਦੇ ਹਾਂ ਕਿ ਜਮ੍ਹਾਂ ਕਰਵਾਉਣੀ ਚਾਹੀਦੀ ਹੈ, ਬਟ ਹੁਣ ਕਈ ਵਾਰੀ ਕਹਿੰਦੇ ਸਾਡੀਆਂ ਡਿਊਟੀਆਂ ਲੱਗੀਆਂ, ਕਈ ਤਰ੍ਹਾਂ ਦੇ ਐਕਸਕਿਊਜ਼ਸ ਦਿੰਦੇ ਨੇ, ਬਟ ਆਪਾਂ ਉਸ ਚੀਜ਼ ਨੂੰ ਮੱਦੇਨਜ਼ਰ ਨਹੀਂ ਰੱਖਦੇ। ਪਰ ਇਹ ਜਿਹੜਾ ਕੰਮ ਕੀਤਾ ਉਹਨਾਂ ਨੇ ਕੀਤਾ ਤੇ ਗਲਤੀ।
ਪਰ ਲੱਗਦਾ ਨਹੀਂ ਇੰਨੀ ਲੇਟ ਹੋ ਚੁੱਕੀ ਹੈ ਤੇ ਰਿਪੋਰਟ ਆਉਣ 'ਚ ਕੋਈ ਨਾ ਕੋਈ ਅੱਗੇ ਪਿੱਛੇ ਹੋ ਸਕਦੀ ਹੈ ਰਿਪੋਰਟ?
ਇਹਦੇ ਬਾਰੇ ਉਹੀ ਬਿਹਤਰ ਦੱਸਣ, ਇਹਦੇ ਬਾਰੇ ਉਹੀ ਦੱਸਣ।
ਪੈਥੋਲੋਜੀ ਵਾਲਾ।
ਤੁਹਾਡਾ ਨਾਮ ਕੀ, ਡੈਜੀਗੇਸ਼ਨ ਕੀ ਹੈ?
ਮੇਰਾ ਡਾਕਟਰ ਰਵੀ ਤੇਜਪਾਲ।
ਤੇ ਉਧਰ ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਤੋੜੇ ਜਾਣ ਦਾ ਮਾਮਲਾ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ, ਜਿਸ ਦਾ ਵਿਵਾਦ ਹੁਣ ਫਿਰੋਜ਼ਪੁਰ ਤੱਕ ਪਹੁੰਚ ਚੁੱਕਿਆ ਹੈ ਅਤੇ ਫਿਰੋਜ਼ਪੁਰ ਦੇ ਵਿੱਚ ਵਾਲਮੀਕ ਭਾਈਚਾਰੇ ਦੇ ਵੱਲੋਂ ਫਿਰੋਜ਼ਪੁਰ ਨੂੰ ਬੰਦ ਕਰਨ ਦੀ ਕਾਲ ਰੱਖੀ ਗਈ ਅਤੇ ਉਸ ਦਾ ਵੱਡਾ ਅਸਰ ਵੀ ਜਿਹੜਾ ਅੱਜ ਦੇਖਣ ਨੂੰ ਮਿਲਿਆ। ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਵੀ ਕੱਢਿਆ ਗਿਆ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੋੜੇ ਜਾਣ ਦਾ ਵਿਰੋਧ ਕਰਦਿਆਂ ਤਕਰੀਬਨ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਪੂਰਨ ਤੌਰ ਤੇ ਬਾਜ਼ਾਰਾਂ ਨੂੰ ਬੰਦ ਜਿਹੜਾ ਆ ਉਹ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਵਾਲਮੀਕ ਭਾਈਚਾਰੇ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਸ ਨੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੀ ਭੰਨ ਤੋੜ ਕਰਕੇ ਬੇਅਦਬੀ ਕੀਤੀ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਸ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਹੋਵੇ ਕਿ ਇਹ ਕਿਸ ਦੇ ਵੱਲੋਂ ਕਰਵਾਇਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਅਗਰ ਸਰਕਾਰਾਂ ਨੇ ਜਲਦ ਇਸ ਦੇ ਉੱਤੇ ਕੋਈ ਵੱਡਾ ਐਕਸ਼ਨ ਨਾ ਲਿਆ ਤਾਂ ਦੇਸ਼ ਭਰ ਦੇ ਵਿੱਚ ਵੀ ਪ੍ਰਦਰਸ਼ਨ ਜਿਹੜੇ ਨੇ ਦੇਖਣ ਨੂੰ ਮਿਲਣਗੇ।
ਅੱਜ ਜਿਹੜਾ ਫਿਰੋਜ਼ਪੁਰ ਬੰਦ ਦੀ ਕਾਲ ਜਿਹੜੀ ਕੀਤੀ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਅੰਮ੍ਰਿਤਸਰ ਦੀ ਉਸ ਪਾਵਨ ਪਵਿੱਤਰ ਧਰਤੀ ਤੇ ਛੱਬੀ ਜਨਵਰੀ ਗਣਤੰਤਰ ਦਿਵਸ ਤੇ ਪ੍ਰੀ ਪਲੈਨਿੰਗ ਨਾਲ ਉਹਨਾਂ ਦੇ ਬੁੱਤ ਨਾਲ ਛੇੜਛਾੜ ਕੀਤੀ ਗਈ, ਉਹਨਾਂ ਨੂੰ ਤੋੜਿਆ ਗਿਆ। ਉਹ ਜਿਹੜਾ ਬੰਦਾ ਹੈ, ਉਹਨੂੰ ਪਲਾਨ ਕਰਕੇ ਹੋ ਸਕਦਾ ਸਰਕਾਰ ਨੇ ਕੀਤਾ ਹੋਵੇ ਜਾਂ ਗਰਮ ਗਰਮ ਧੜੇ ਦੇ ਲੋਕਾਂ ਨੇ ਕੀਤਾ ਹੋਵੇ। ਤਾਂ ਇਸ ਵਾਸਤੇ ਅਸੀਂ ਪੂਰੇ ਭਾਰਤ ਦੇ ਵਿੱਚ ਹੀ ਇਹ ਜਿਹੜੀ ਆਵਾਜ਼ ਬੁਲੰਦ ਕਰਾਂਗੇ। ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ, ਸਰਕਾਰ ਜਲਦੀ ਤੋਂ ਜਲਦੀ ਉਹਨਾਂ ਲੋਕਾਂ ਦਾ ਪਰਦਾ ਫਾਸ਼ ਕਰੇ ਜਿਨ੍ਹਾਂ ਨੇ ਇਹਨੂੰ ਪਲਾਨ ਕਰਕੇ ਭੇਜਿਆ ਹੈ ਤੇ ਇਹਦੇ ਤੇ ਜਿਹੜੀਆਂ ਧਾਰਾਂ ਨੇ, ਜਿਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਲਾ ਕੇ ਕੀਤਾ, ਇਵੇਂ ਦੇ ਤੇ ਐਨਐਸਏ ਲਾਈ ਜਾਵੇ, ਇਹਦੀ ਉੱਚ ਪੱਧਰੀ ਜਿਹੜੀ ਜਾਂਚ ਹਾਈ ਸੁਪਰੀਮ ਕੋਰਟ ਰਾਹੀਂ, ਹਾਈ ਕੋਰਟ ਦੇ ਜੱਜਾਂ ਰਾਹੀਂ ਕੀਤੀ ਜਾਵੇ।
ਬੰਦ ਦੀ ਕਾਲ ਜਿਹੜਾ ਜੀ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ, ਜਿਹੜੀ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਦੇ ਨਾਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਆ ਛੇੜਛਾੜ ਕੀਤੀ ਗਈ ਸੀ ਤੇ ਉਸ ਸਬੰਧ ਦੇ ਵਿੱਚ ਜਿਹੜਾ ਉਸ ਦੋਸ਼ੀ ਨੂੰ ਗ੍ਰਿਫਤਾਰ ਪੁਲਿਸ ਨੇ ਕਰ ਲਿਆ, ਲੇਕਿਨ ਜਿਹੜੀਆਂ ਉਹਦੇ ਪਿੱਛੇ ਸਾਜ਼ਿਸ਼ਾਂ ਨੇ, ਹਾਲੇ ਤੱਕ ਉਹਨਾਂ ਦਾ ਪਰਦਾ ਨਕਾਬ ਬੇਨਕਾਬ ਨਹੀਂ ਕੀਤਾ ਪੁਲਿਸ ਪ੍ਰਸ਼ਾਸਨ ਨੇ ਵੀ ਅੱਜ ਹਫ਼ਤੇ ਤੋਂ ਜ਼ਿਆਦਾ ਹੋ ਚੱਲਿਆ, ਲੇਕਿਨ ਹਾਲੇ ਤੱਕ ਉਹ ਬੰਦੇ ਟਰੇਸ ਨਹੀਂ ਕੀਤੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਵਾਇਆ। ਇਸ ਕਰਕੇ ਅੱਜ ਤੋਂ ਤਿੰਨ ਦਿਨ ਪਹਿਲਾਂ ਸਤਾਈ ਤਰੀਕ ਨੂੰ ਵੀ ਰਾਵਣ ਸੈਨਾ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ ਸ਼ਹਿਰ ਦੇ ਵਿੱਚ ਤੇ ਮੰਗ ਕੀਤੀ ਗਈ ਤੀਹ ਤਰੀਕ ਨੂੰ ਫਿਰੋਜ਼ਪੁਰ ਬੰਦ ਕਰਾਂਗੇ। ਅੱਜ ਵਾਲਮੀਕੀ ਸਮਾਜ, ਰਵਿਦਾਸੀਆ ਭਾਈਚਾਰਾ ਵੱਡਾ ਇਕੱਠ ਕਰਕੇ ਜਿਹੜਾ ਉਹ ਫਿਰੋਜ਼ਪੁਰ ਬੰਦ ਦੀ ਕਾਲ ਦਿੱਤੀ ਗਈ ਆ ਤੇ ਲੋਕਾਂ ਦਾ ਭਰਵਾਂ ਸਹਿਯੋਗ ਮਿਲ ਰਿਹਾ, ਪ੍ਰਸ਼ਾਸਨ ਦਾ ਸਹਿਯੋਗ ਆ। ਸਾਡਾ ਆਪਣਾ ਸ਼ਹਿਰ ਹੈ, ਅਸੀਂ ਨਹੀਂ ਚਾਹੁੰਦੇ ਬਿਲਕੁਲ ਵੀ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ ਫਿਰੋਜ਼ਪੁਰ 'ਚ ਹੋਵੇ। ਤੇ ਦੂਸਰੀ ਗੱਲ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਸਾਡੇ ਕੁਝ ਵੀਰਾਂ ਨੇ ਕੱਲ ਪਰਸੋਂ ਜਦੋਂ ਜਲੰਧਰ ਬੰਦ ਹੋਇਆ, ਜਲੰਧਰ ਦੇ ਵਿੱਚ ਜਦੋਂ ਸਾਡੇ ਵੀਰ ਬੰਦ ਕਰਵਾ ਰਹੇ ਸੀ, ਉੱਥੇ ਖਾਲਿਸਤਾਨੀ ਲੋਕ ਜਿਹੜੇ ਆ ਉਹ ਝੰਡੇ ਲੈ ਕੇ, ਖਾਲਿਸਤਾਨ ਲੋਕ ਝੰਡੇ ਲੈ ਕੇ ਉਹ ਸਾਡੇ ਲੋਕਾਂ ਦਾ, ਵੀਰਾਂ ਦਾ ਵਿਰੋਧ ਕਰਨ ਆ ਗਏ। ਮਤਲਬ ਇਸ ਤੋਂ ਕਲੀਅਰ ਸਾਨੂੰ ਇਹ ਵੀ ਸ਼ੱਕ ਪੈ ਰਿਹਾ ਵੀ ਇਹ ਖਾਲਿਸਤਾਨੀਆਂ ਦੀ ਸਾਜ਼ਿਸ਼ ਤਾਂ ਨਹੀਂ ਕਿਤੇ, ਵੀ ਇਹ ਸਾਜ਼ਿਸ਼ ਖਾਲਿਸਤਾਨੀਆਂ ਦੀ ਨਹੀਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਬਾਬਾ ਸਾਹਿਬ ਅੰਬੇਡਕਰ ਦਰਬਾਰ ਸਾਹਿਬ ਸਿੱਖ ਧਰਮ ਅਪਣਾਉਣ ਵਾਸਤੇ ਪਹੁੰਚ ਰਹੇ ਸੀ, ਉਦੋਂ ਵੀ ਇਹਨਾਂ ਹੀ ਲੋਕਾਂ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਗੁਰਦੁਆਰੇ 'ਚ ਵੜਨ ਨਹੀਂ ਦਿੱਤਾ ਗਿਆ ਸੀ। ਇਸ ਕਰਕੇ ਮੈਨੂੰ ਲੱਗਦਾ ਵੀ ਸ਼ਾਇਦ ਇਸ ਸ਼ਰਾਰਤ ਜਿਹੜੀ ਉਹਨਾਂ ਦੀ ਹੋ ਸਕਦੀ ਹੈ ਤੇ ਲੇਕਿਨ ਇੱਕ ਦਾ ਜਵਾਬ ਪੱਥਰ ਨੂੰ ਦੇਵਾਂਗੇ। ਜੇ ਇਨਸਾਫ ਨਹੀਂ ਮਿਲਦਾ ਤੇ ਟ੍ਰੇਲਰ ਦਿਖਾਇਆ, ਫਿਰ ਇਹ ਪੂਰੀ ਫਿਲਮ ਦਿਖਾਵਾਂਗੇ, ਲਗਾਤਾਰ ਇਹ ਪੂਰਾ ਭਾਰਤ ਬੰਦ ਕਰਵਾਵਾਂਗੇ। ਹਾਂਜੀ, ਇਹ ਘਟਨਾ ਨੂੰ ਦੇਖ ਰਹੇ ਆ ਵੀ ਸ਼ਾਇਦ ਇਹ ਆਪਸੀ ਇੱਕ ਸਾਜ਼ਿਸ਼, ਲੜਾਈ ਕਰਾਉਣ ਦੀ ਸਾਜ਼ਿਸ਼ ਵੀ ਆ, ਹੋ ਸਕਦਾ ਇਹ ਆਰਐਸਐਸ ਦੀ ਸਾਜ਼ਿਸ਼ ਹੋਵੇ, ਹੋ ਸਕਦਾ ਖਾਲਿਸਤਾਨੀ ਦੀ ਸਾਜ਼ਿਸ਼ ਹੋਵੇ, ਲੇਕਿਨ ਇਸ ਦੀ ਅਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ, ਇਹਦੀ ਜਿਹੜੀ ਆ ਇਨਕੁਆਇਰੀ ਜਿਹੜੀ ਆ ਜੁਡੀਸ਼ੀਅਲੀ ਸੁਪਰੀਮ ਕੋਰਟ ਵੱਲੋਂ ਕਰਵਾਈ ਜਾਵੇ, ਕਿਉਂਕਿ ਪੁਲਿਸ ਨੇ ਦੇਖਣ ਨਹੀਂ ਜਾਣਾ ਦੁਬਈ 'ਚ ਤਿੰਨ ਮਹੀਨੇ ਪਹਿਲਾਂ ਇਹ ਬੰਦਾ ਤਿੰਨ ਮਹੀਨੇ ਤੋਂ ਪਹਿਲਾਂ ਦੁਬਈ ਰਹਿ ਰਿਹਾ ਸੀ, ਇਹ ਦੁਬਈ 'ਚ ਕੀ ਕਰਦਾ ਸੀ, ਕਿਹੜੇ ਦੇ ਟੱਚ 'ਚ ਸੀ, ਇਹ ਸਿਰਫ ਇਨਕੁਆਇਰੀ ਜਿਹੜੀ ਜੁਡੀਸ਼ੀਅਲੀ ਹੋ ਸਕਦੀ ਆ, ਉਹਦੇ ਨਾਲ ਹੀ ਸਾਹਮਣੇ ਆ ਸਕਦਾ। ਬੜੀ ਦੁਖਦਾਈ ਘਟਨਾ ਹੈ, ਬਹੁਤ ਦੁੱਖ ਹੈ ਸਾਡੇ ਮਨਾਂ ਤੇ, ਮਨਾਂ ਦੇ ਵਿੱਚ ਪੂਰੇ ਫਿਰੋਜ਼ਪੁਰ ਦੇ ਵਿੱਚ ਹਰੇਕ ਬੰਦੇ ਦੇ ਮਨ 'ਚ ਰੋਸ਼ ਆ ਕਿ ਬਾਬਾ ਸਾਹਿਬ ਅੰਬੇਡਕਰ ਜਿਹੜੇ ਸਮਾਨਤਾ ਦੀ ਗੱਲ ਕਰਦੇ ਆ, ਹਰੇਕ ਧਰਮ ਹਰੇਕ ਵਰਗ ਨੂੰ ਬਰਾਬਰਤਾ ਦਾ ਅਧਿਕਾਰ ਦਿੰਦੇ ਆ, ਲੇਕਿਨ ਅੱਜ ਉਸੇ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਤੋੜੀ ਜਾ ਰਹੀ ਹੈ। ਬੜੀ ਸ਼ਰਮਨਾਕ ਗੱਲ ਹੈ। ਤੇ ਅੱਜ ਦੱਸਣਾ ਚਾਹੂੰਗਾ ਹੋਰ ਕਿ ਬਾਬਾ ਸਾਹਿਬ ਅੰਬੇਡਕਰ ਨੇ ਸਾਰਿਆਂ ਲਈ ਕੀਤਾ, ਲੇਕਿਨ ਅੱਜ ਜਿਹੜੇ ਇੱਕ ਔਰਤ ਇੱਕ ਭੈਣ ਜਿਹੜੀ ਕਿਸੇ ਵੀ ਜਾਤੀ ਤੋਂ ਹੋ ਸਕਦੀ ਆ, ਉਹ ਕਿਤੇ ਸੜਕਾਂ ਤੇ ਦਿਖਾਈ ਨਹੀਂ ਦੇ ਰਹੀ, ਜਦਕਿ ਉਹਨਾਂ ਲਈ ਬਾਬਾ ਸਾਹਿਬ ਅੰਬੇਡਕਰ ਨੇ ਵੋਟ ਪਾਉਣ ਦਾ ਅਧਿਕਾਰ ਦਿੱਤਾ, ਉਹਨਾਂ ਨੂੰ ਆਜ਼ਾਦੀ ਨਾਲ ਜੀਵਨ ਦੇਣ ਦਾ ਅਧਿਕਾਰ ਦਿੱਤਾ। ਜਦੋਂ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਲਿਖਿਆ ਗਿਆ ਉਸ ਤੋਂ ਬਾਅਦ ਹੀ ਜਿਹੜਾ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਹੈ। ਸੋ ਬੜੀ ਦੁੱਖ ਦੀ ਗੱਲ ਹੈ, ਨਹੀਂ ਇਨਸਾਫ ਮਿਲਦਾ ਤੇ ਲਗਾਤਾਰ ਸੰਘਰਸ਼ ਜਾਰੀ ਰਹੇਗਾ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਤੇ ਉਧਰ ਖੰਨਾ ਸ਼ਹਿਰ ਨਜ਼ਦੀਕ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਭਿਆਨਕ ਹਾਦਸਾ ਵਾਪਰਦਾ ਨਜ਼ਰ ਆਇਆ। ਗੰਨੇ ਦੀ ਟਰਾਲੀ ਹੇਠਾਂ ਦੱਬਣ ਨਾਲ ਦੋ ਕਿਸਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਹਾਦਸਾ ਟਰੈਕਟਰ ਟਰਾਲੀ ਦੇ ਬੇਕਾਬੂ ਹੋਣ ਕਰਕੇ ਵਾਪਰਿਆ। ਦੋਵੇਂ ਕਿਸਾਨ ਆਪਣੇ ਖੇਤ ਤੋਂ ਗੰਨਾ ਲੈ ਕੇ ਅਮਲੋਹ ਦੀ ਗੰਨਾ ਮਿੱਲ ਵੱਲ ਜਾ ਰਹੇ ਸੀ ਕਿ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਮ੍ਰਿਤਕਾਂ ਦੀ ਪਹਿਚਾਣ ਗੁਰਦੀਪ ਸਿੰਘ ਵਾਸੀ ਮਾਜਰੀ ਅਤੇ ਦੀਦਾਰ ਸਿੰਘ ਵਾਸੀ ਮਾਜਰੀ ਦੇ ਵਜੋਂ ਹੋਈ ਹੈ। ਪੁਲਿਸ ਨੇ ਦੋਵਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਖੰਨਾ ਦੇ ਮੁਰਦਾ ਘਰ ਦੇ ਵਿੱਚ ਰਖਵਾ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦੇ ਅਨੁਸਾਰ ਜਦੋਂ ਗੁਰਦੀਪ ਸਿੰਘ ਆਪਣੇ ਗੁਆਂਢੀ ਦੀਦਾਰ ਸਿੰਘ ਵਾਸੀ ਮਾਜਰੀ ਦੇ ਨਾਲ ਗੰਨੇ ਨਾਲ ਲੱਦੀ ਹੋਈ ਟਰਾਲੀ ਲੈ ਕੇ ਅਮਲੋਹ ਰੋਡ ਖੰਨਾ ਸਥਿਤ ਗੰਨਾ ਮਿੱਲ ਵੱਲ ਜਾ ਰਿਹਾ ਸੀ, ਤਾਂ ਜਿਵੇਂ ਹੀ ਇਹ ਲੋਕ ਬਾਮੋ ਮਾਜਰਾ ਪਹੁੰਚਦੇ ਨੇ, ਗੰਨੇ ਦੇ ਢੇਰ ਦੀ ਰੱਸੀ ਟੁੱਟ ਜਾਂਦੀ ਹੈ, ਜਿਸ ਕਰਕੇ ਟਰੈਕਟਰ ਬੇਕਾਬੂ ਹੋ ਜਾਂਦਾ ਹੈ, ਸੰਤੁਲਨ ਗਵਾ ਬੈਠਦਾ ਹੈ ਅਤੇ ਟਰੈਕਟਰ ਜਿਹੜਾ ਘੁੰਮਦਾ ਹੋਇਆ ਰੇਲਿੰਗ ਦੇ ਉੱਤੇ ਜਾ ਚੜਿਆ। ਢਲਾਣ ਕਰਕੇ ਗੰਨਾ ਦੋਵਾਂ ਕਿਸਾਨਾਂ ਦੇ ਉੱਤੇ ਡਿੱਗ ਪਿਆ। ਘਟਨਾ ਵਾਲੀ ਥਾਂ ਤੋਂ ਲਗਭਗ ਅੱਧਾ ਕਿਲੋਮੀਟਰ ਦੂਰ ਖੜੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਮੌਕੇ ਤੇ ਪਹੁੰਚਦੀ ਹੈ। ਸਬ ਇੰਸਪੈਕਟਰ ਸੁਖਦੇਵ ਸਿੰਘ ਨੇ ਕਿਹਾ ਕਿ ਰਾਹਗੀਰਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਗੰਨੇ ਦੇ ਢੇਰ ਦੇ ਹੇਠੋਂ ਬਾਹਰ ਕੱਢ ਲਿਆ ਗਿਆ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਗੁਰਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਦੀਦਾਰ ਸਿੰਘ ਨੂੰ ਇਲਾਜ ਦੇ ਵਾਸਤੇ ਖੰਨਾ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ।
ਅਸੀਂ ਨਾ ਜੀ ਲਿਬੜੇ ਖੜੇ ਸੀਗੇ। ਲਿਬੜੇ ਖੜਨ ਤੋਂ ਬਾਅਦ ਸਾਨੂੰ ਰਾਹਗੀਰ ਨੇ ਆ ਕੇ ਦੱਸਿਆ ਵੀ ਉੱਥੇ ਇੱਕ ਟਰੈਕਟਰ ਆ ਜਿਹੜਾ ਬੇਕੰਟਰੋਲ ਹੋ ਕੇ ਲੈਫਟ ਸਾਈਡ ਵਾਲਾ ਜਿਹੜਾ ਫੁੱਟਪਾਥ ਆ ਉਹਦੇ ਉੱਪਰ ਚੜ ਗਿਆ। ਅਸੀਂ ਜਦੋਂ ਇੱਥੋਂ ਥੋੜੀ ਦੂਰ ਅਸੀਂ ਪੰਜ ਮਿੰਟ ਦੇ ਵਿੱਚ ਐਸਐਸਐਫ ਟੀਮ ਆਪਣੀ ਆਈ। ਆਉਣ ਤੋਂ ਬਾਅਦ ਅਸੀਂ ਆ ਕੇ ਦੇਖਿਆ ਸਾਂ ਜਿਹੜੇ ਦੋ, ਇੱਕ ਚਲਾਉਣ ਵਾਲਾ ਸੀਗਾ ਟਰੈਕਟਰ ਤੇ ਇੱਕ ਨਾਲ ਬੈਠਾ ਸੀਗਾ, ਉਹ ਦੋਨੇ ਪੂਰੀ ਤਰ੍ਹਾਂ ਰੱਸੇ ਟੁੱਟ ਗਏ ਟਰਾਲੀ ਦੇ, ਉਹ ਗੰਨੇ ਦੇ ਥੱਲੇ ਆ ਗਏ। ਫਿਰ ਸਾਡੇ ਨਾਲ ਕੁਝ ਪਬਲਿਕ ਦੇ ਬੰਦੇ ਹੋ ਗਏ ਵਿਚਾਰੇ, ਉਹਨਾਂ ਨੇ ਸਾਥ ਦਿੱਤਾ। ਅਸੀਂ ਮਿੰਟੋ ਮਿੰਟੀ ਗੰਨੇ ਗੁੰਨੇ ਚੱਕ ਕੇ ਬੰਦੇ ਕੱਢੇ। ਇੱਕ ਬੰਦਾ ਚਲੋ ਪਹਿਲਾਂ ਠੀਕ ਸੀਗਾ, ਰਾਹ ਜਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਬਹੁਤ ਔਖਾ ਕੱਢਿਆ, ਉਹਦੀ ਪਹਿਲਾਂ ਹੀ ਡੈਥ ਹੋ ਗਈ ਜੀ ਵਿੱਚ।
ਤੇ ਪਹਿਚਾਣ ਹੋਈ ਹੈ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਪਿੰਡ ਮਾਜਰੀ ਦੇ ਨੇ ਜੀ, ਤਹਿਸੀਲ ਪੈਲ, ਜਿਹੜਾ ਆਪਣਾ ਬੀਜਾ ਰੋਡ ਤੇ ਹੈ ਜੀ ਪਿੰਡ ਮਾਜਰੀ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਤੇ ਕੀ ਕਾਰਨ ਕੀ ਲੱਗਦਾ ਕਿ ਉਹ ਢਲਾਨ ਸੀ ਜਾਂ ਕੀ ਹੋਇਆ ਕੀ ਹੈ?
ਇਹ ਕਾਰਨ ਇਹ ਹੋਇਆ ਜੀ, ਪਹਿਲਾਂ ਟਰੈਕਟਰ ਉੱਧਰੋਂ ਚੜ੍ਹਦਾ ਸੀ ਤੇ ਟਰੈਕਟਰ ਸੀਗਾ ਫੋਰਡ, ਗੰਨਾ ਜ਼ਿਆਦੇ ਆ, ਛੋਟਾ ਫੋਰਡ ਸੀ, ਉਹ ਬੇਕੰਟਰੋਲ ਹੋ ਗਿਆ, ਰੜਾਈ ਤੋਂ ਰੁੜਨ ਲੱਗੇ ਤੇ ਉਹ ਲੈਫਟ ਸਾਈਡ ਨੂੰ ਘੁੰਮ ਗਿਆ ਕਹਿੰਦਾ, ਮਗਰੋਂ ਟਰਾਲੀ ਨੇ ਧੱਕ ਮਾਰੀ ਤੇ ਰੱਸੇ ਟੁੱਟ ਗਏ। ਰੱਸੇ ਟੁੱਟਣ ਨਾਲ ਬੰਦੇ ਥੱਲੇ ਆ ਗਏ ਜੀ ਮੌਕੇ ਤੇ।
ਤੁਸੀਂ ਮੌਕੇ ਤੇ ਪਹੁੰਚ ਕੇ ਕਿੰਨੀ ਕੁ ਇੱਥੇ ਮੁਸ਼ੱਕਤ ਕਰਨੀ ਪੈਗੀ ਫਿਰ ਅ, ਤੁਹਾਨੂੰ ਇੱਥੇ?
ਬਹੁਤ ਕੋਸ਼ਿਸ਼ ਕੀਤੀ ਹੈ ਜੀ, ਨਾਲ ਪਬਲਿਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ। ਇਸ ਤਾਂ ਗੰਨੇ ਚੱਕ ਚੱਕ ਭਗਾ ਭਗਾ ਮਾਰੇ ਪਰੇ ਥੱਲੇ, ਉੱਪਰੋਂ ਪੁਲੀਆਂ ਉੱਪਰ ਚੜ੍ਹ ਗਏ ਸੀ ਮੁੰਡੇ ਇੱਕ ਦੋ ਤੇ ਕੱਢੇ ਨੇ, ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਜੀ, ਪਰ ਬਚੇ ਨਹੀਂ ਜੀ, ਡੈਥ ਹੋ ਗਈ ਵਿਚਾਰਿਆਂ ਦੀ ਦੋਨਾਂ ਦੀ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।